ਸਤਿ ਸ੍ਰੀ ਅਕਾਲ ਭਰਜਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਐ?
ਬਸ ਠੀਕ ਐ।
ਉਹ ਗੋਡੇ ਜੇ ਦੁਖਦੇ ਨੇ ਚਰਨ, ਫਿਰ ਥੋੜਾ ਜਿਹਾ ਅਗਲਾ ਕਈ ਵਾਰ ਮੈਨੂੰ ਗਲਤੀ ਸਮਝ ਜਾਂਦਾ ਭੈਣ ਦਾ, ਮੈਂ ਤਾਂ ਖਾਸੀ ਵਾਰ ਗੌਰ ਜੀ।
ਮਰਨਾ, ਪਿੱਛੇ ਹੋ ਕੇ ਖੜ ਜਾ, ਨਾਲ ਚ ਪੈਂਗਾ।
ਭੈਣ ਦਾ ਮੇਰੇ ਚੋਂ ਕੀ ਮੁਸਕ ਆਉਂਦੀ ਐ?
ਮੁਸਕ ਤਾਂ ਆਉਂਦੀ ਐ ਸੜ ਸੜ, ਮਹੀਨਾ ਮਹੀਨਾ ਨਹਾਉਂਦਾ ਨਹੀਂ।
ਤੈਨੂੰ ਦੇਖ ਕੇ ਤਾਂ ਮੈਂ ਲੋਈ ਲਾ ਕੇ ਮਾਰੀ ਭੈਣ ਦਾ ਗਰਮਾਇਸ਼ ਛੱਡਦਾ, ਭਾਫਾ ਛੱਡਦਾ। ਇੱਧਰ ਹੋ ਜਾ, ਇੱਧਰ ਕੋਈ ਗੱਡੀ ਗੁੱਡੀ ਆ ਜਾਂਦੀ ਐ।
ਤਾਂ ਹੀ ਤਾਂ ਗਲੀ ਚੋਂ ਮੁਸਕ ਆਉਣ ਲੱਗ ਜਾਂਦੀ ਐ ਜਦੋਂ ਲੰਘਦਾ ਤੂੰ।
ਓਹੋ।
ਵੇ ਆਹ ਕੱਪੜੇ ਕੁੱਪੜੇ ਬਦਲ ਲਿਆ ਕਰ।
ਭਾਬੀ, ਇੱਥੇ ਕਿਹੜਾ ਮੇਰੇ ਸਾਲੇ ਦੀ ਕੋਈ ਧੋਣ ਇੱਧਰ ਜਿਹੇ ਨੂੰ ਆ ਜਾ, ਕੋਈ ਲੰਘ ਜਾਂਦਾ ਸੰਦ ਸੰਦੇੜਾ ਗੱਲ ਆ ਹੈ।
ਹੱਥ ਨਾ ਲਾਇਆ ਕਰ ਮੈਨੂੰ ਤੂੰ।
ਮੈਂ ਤਾਂ ਐਂ ਕਹਿੰਦਾ ਤੀਗਾ, ਲਾ ਕੇ ਚੱਲ ਇੱਥੇ ਊਂ ਭੈਣ ਦਾ ਦੁਨੀਆ ਤੇ ਲੱਖਾਂ ਚੀਜ਼ਾਂ ਨੇ, ਪਰ ਜਨਾਨੀ ਵਰਗੀ ਚੀਜ਼ ਨਹੀਂ ਬਣੀ।
ਫਿਰ ਵਿਆਹ ਕਰਾ ਲਾ ਜੇ ਜਨਾਨੀ ਵਰਗੀ ਚੀਜ਼ ਨਹੀਂ, ਲੋਕਾਂ ਦੀਆਂ ਜਨਾਨੀਆਂ ਨੂੰ ਤੱਕਣਾ ਤੈਂ।
ਮੈਂ ਤਾਂ ਬਥੇਰਾ ਕਹਿਣਾ, ਮੈਂ ਤਾਂ ਬਥੇਰਾ ਕਹਿਣਾ ਵੀ ਲਾ ਕੇ ਚੱਲ, ਕੋਈ ਮੈਨੂੰ ਜਨਾਨੀ ਮਿਲ ਜੇ, ਜਨਾਨੀ ਮਿਲਦੀ ਹੈ ਨਹੀਂ ਚਾਚੀ।
ਮਰਨਾ, ਕਦੇ ਚਾਚੀ ਕਹੂ, ਕਦੇ ਭਾਬੀ ਕਹੂ, ਇੱਕ ਲਫ਼ਜ਼ ਵੀ ਦੇ ਰੱਖ ਲਿਆ ਕਰ।
ਮੇਰਾ ਤਾਂ ਸਾਰਾ ਕੁਝ ਉਹੀ ਹੋਇਆ ਪਿਆ, ਆਵਾ ਉੱਤਿਆ ਪਿਆ, ਕਹਿੰਦਾ ਤੂੰ ਇੱਕ ਅੱਧੇ ਨੂੰ ਰੋਵੇਂ ਉੱਤਿਆ ਫਿਰਦਾ ਆਵਾ ਨਹੀਂ, ਉਹ ਕੰਮ ਹੈ।
ਤੂੰ ਤਾਂ ਹੱਲਿਆ ਫਿਰਦਾ ਹੈ। ਤੇਰਾ ਨਹੀਂ ਕੋਈ ਥਾਂ ਠਿਕਾਣਾ ਰਿਹਾ।
ਸੱਚੀ ਸੋਹਣੇ, ਬਸ ਕੀ ਦੱਸਾਂ ਮੈਂ ਤੈਨੂੰ, ਕੰਮ ਔਖੀ ਐ। ਭਾਬੀ, ਲਾ ਕੇ ਚੱਲ, ਮੇਰਾ ਨਹੀਂ ਫਿਰ ਸਾਡੇ ਵਾਲੇ ਛੋਟੇ ਦਾ, ਕਿਸੇ ਦਾ ਇੱਕ ਅੱਧੇ ਦਾ ਤੁਸੀਂ ਕਰਾ ਦਿਓ, ਭੈਣ ਦਾ ਤਰਸ ਹੀ ਖਾ ਲਓ। ਹੈਂ?
ਵੇ ਤੁਹਾਡੇ ਘਰ ਤੋਂ ਤਾਂ 100 ਕੋਹ ਦੂਰ ਹੋ ਕੇ ਲੰਘਦੀ ਆ ਤੀਵੀਂ, ਮਰਨਿਆ, ਤੀਵੀਂ ਨਹੀਂ ਲੰਘਦੀ ਹੈਗੀ ਤੁਹਾਡੇ ਬਾਰ ਵਿੱਚ ਦੀ। ਮੈਂ ਕਿਹਨੂੰ ਕਹਾਂ ਵੀ ਕੋਈ ਰਿਸ਼ਤਾ ਕਰਾ ਦੋ।
ਉਹ ਰਿਸ਼ਤਾ ਕੀ ਆ, ਤੇਰੀ ਕੋਈ ਜਿਵੇਂ ਲਾ ਕੇ ਚੱਲ, ਕੋਈ ਭੈਣ ਭੂਣ ਹੁੰਦੀ ਆ, ਭੈਣ ਦਾ ਕਰਾ ਦੋ, ਦੱਸ ਐਂ ਕੀ ਹੁੰਦਾ?
ਤੁਹਾਡੇ ਤਾਂ ਛੱਡੀ ਹੋਈ ਵੀ ਨਹੀਂ ਆਉਂਦੀ, ਕੁਮਾਰੀ ਨੇ ਤਾਂ ਆਉਣਾ ਹੀ ਕੀ ਸੀਗਾ।
ਐਡਾ ਕੀ ਹੋ ਗਿਆ, ਐਡਾ ਕੀ ਪਾਪ ਕਰਤਾ ਸੀ?
ਵੇ ਉਦੋਂ ਦੇ ਬਦਨਾਮ ਨਹੀਂ ਹੋਏ, ਇੱਕ ਵਾਰੀ ਮੋਟਰ ਤੇ ਤੀਵੀਂ ਲੈ ਗਈ ਤੀ ਮਰਨਿਓ, ਉਦੋਂ ਬਾਅਦ ਕੋਈ ਗਲੀ 'ਚ ਨਹੀਂ ਲੰਘਣ ਦਿੰਦਾ ਤੁਹਾਨੂੰ।
ਭੈਣ ਦਾ ਤੇ ਇੱਧਰ ਵੀ ਪਤਾ ਲੱਗਿਆ ਪਿਆ ਇਹੋ ਜਿਹਾ ਕੁਛ ਹੋਏ। ਤੈਨੂੰ ਕਿਹਨੇ ਦੱਸਤਾ ਇਹੋ ਜਿਹਾ ਕੰਮ? ਭੈਣ ਦਾ ਸਹੁੰ ਲੱਗੇ, ਮੇਰੀ ਤਾਂ ਸਹੁੰ ਨਹੀਂ ਚੱਕਦਾ ਇਹੋ ਜਿਹੇ ਕੰਮ ਦੀ ਕੋਈ।
ਸਾਰੇ ਪਿੰਡ 'ਚ ਗੱਲਾਂ ਉੱਡੀਆਂ ਪਈਆਂ ਨੇ, ਗਲੀ ਮੋੜ ਤੋਂ ਤੁਹਾਡੀਆਂ ਗੱਲਾਂ ਹੁੰਦੀਆਂ ਨੇ।
ਭਾਈ ਗੱਲਾਂ ਕਰਨ ਵਾਲਾ ਵੀ ਕੌਣ ਆ? ਇਹ ਲੋਕ ਹੀ ਨੇ ਆਪਸ ਵਿੱਚ, ਇੱਥੇ ਬਥੇਰੇ ਲੋਕ ਕਰਦੇ ਫਿਰਦੇ ਇਹੋ ਜਿਹੀਆਂ ਗੱਲਾਂ ਸਾਡੇ।
ਅੱਛਾ, ਹੁਣ ਨਹੀਂ, ਹੁਣ ਤਾਂ ਕੋਈ ਯੂਪੀ ਚੋਂ ਭਈਆ ਰਾਣੀ ਉਹਨੂੰ ਛੋਟੇ ਨੂੰ ਲਿਆ ਦੇ, ਤੇਰਾ ਤਾਂ ਹੁੰਦਾ ਨਹੀਂ ਹੈਗਾ।
ਉਹਨੂੰ ਵੀ ਅੱਛਾ, ਆਪਾਂ ਭਈਆ ਰਾਣੀ ਲਿਆ ਕੇ ਦੇਵਾਂ ਮੁੱਲ ਦੀ, ਹੈਂ?
ਆਹੋ।
ਭੈਣ ਦਾ ਹਾਲਾਤ ਤਾਂ ਊਂ ਲਾ ਕੇ ਚੱਲ, ਮੁੱਲ ਦੀ ਲੈ ਤਾਂ ਆਈਏ, ਭੈਣ ਦਾ ਖਾ ਖਾ ਚੌਲ ਇੱਥੇ ਵੈਸੇ ਤਾਂ ਪਤੀਲੀ ਮਾਰਦੇ ਰਹਿ ਜਾਂਗੇ, ਸਾਡੇ ਪੱਲੇ ਤਾਂ ਆਹੀ ਰਹਿ ਜਾਊਗਾ।
ਫਿਰ ਕੰਮ ਤਾਂ ਕਰਨਾ ਹੀ ਪਊ ਜੇ ਜਨਾਨੀ ਵਾਲਾ ਘਰ ਕਹਾਉਣਾ ਹੈ।
ਕੰਮ ਹੁਣ ਕੀ ਕਰੀਏ, ਕੰਮ ਮਿਲਦਾ ਨਹੀਂ ਅੱਜ ਕੱਲ ਭੈਣ ਦਾ ਕੰਮ ਵੀ।
ਆਹੋ, ਕੰਮ ਤਾਂ ਤੁਸੀਂ ਡੱਕਾ ਨਹੀਂ ਤੋੜਦੇ। ਇਹਦੇ ਕੋਲੇ ਜਾ ਬਾਗੇ, ਉਹਦੇ ਕੋਲੇ ਬਾਗੇ, ਇਹੀ ਕੰਮ ਆ ਤੁਹਾਨੂੰ।
ਕਿੱਧਰ ਚੱਲੀ ਤੀ ਭਾਬੀ ਊਂ?
ਆ ਮੈਂ ਤਾਂ ਲੌਂਗੋਵਾਲ ਜਾ ਕੇ ਆਉਂਦੀ ਤੀ, ਪਰ ਮੈਨੂੰ ਲੱਗਦਾ ਹੁਣ ਮੈਨੂੰ ਬੱਸ ਨਹੀਂ ਮਿਲਣੀ ਹੈਗੀ ਕੋਈ।
ਕੋਟ ਜਾ ਬਲਾਈ ਸੋਹਣਾ ਲਈ, ਕਿੰਨੇ ਦੇ ਲਈ? ਆਹਾ, ਭਾਲੂ ਵਾਲੀ ਜੱਤ ਜੀ ਲਵਾਈ ਫਿਰਦੀਆਂ ਹੈ।
ਲੈ, ਤੇਰੇ ਭਾਈ ਨੇ ਲੈ ਕੇ ਦਿੱਤਾ ਹੈ।
ਅੱਛਾ।
ਆਹੋ।
ਕਿੰਨੇ ਦਾ?
ਇਹ ਆਇਆ ਤੀ 1200 ਦਾ।
ਮੈਂ ਦਵਾ ਲਿਆਉਣਾ ਕੋਈ ਜੇ ਕਹੇ ਹੈ।
ਨਾ, ਮੈਨੂੰ ਤਾਂ ਲੋੜ ਨਹੀਂ ਹੈਗੀ ਤੇਰੀ। ਸਾਡੇ ਕੀ ਘਾਟਾ ਕਾਸੇ ਦਾ ਵੀ ਅਸੀਂ ਤੇਰੇ ਤੇ ਉਹ ਕਰਾਂਗੇ।
ਉਹ ਤੂੰ ਤਾਂ ਊਂ ਹੀ ਗੁੱਸਾ ਕਰ ਗਈ, ਮੈਂ ਤਾਂ ਇੱਕ ਮੋਹ ਦੇ ਲਾ ਕੇ ਚੱਲ, ਹੁਣ ਜਿਹੜੀ ਵੱਡੀ ਭਾਬੀ ਹੁੰਦੀ ਐ, ਉਹ ਵੀ ਹੁਣ ਘਰ ਅੱਧੀ ਘਰ ਵਾਲੀ ਹੁੰਦੀ ਐ।
ਅੱਛਾ, ਵੱਡੀ ਭਾਬੀ ਤਾਂ ਮਾਵਾਂ ਵਰਗੀ ਹੁੰਦੀ ਆ, ਮਾਵਾਂ ਵਰਗੀ ਤੁਸੀਂ ਸਮਝਦੇ ਨਹੀਂ। ਤੇਰੀ ਇੰਨੀ ਤਾਂ ਮਾੜੀ, 24 ਘੰਟੇ ਟੇਢਾ ਟੇਢਾ ਝਾਕਦਾ ਰਹਿਣਾ।
ਐਂ ਤਾਂ ਫਿਰ ਸਾਨੂੰ ਗਲਤੀ ਕਹਾਵਤ ਸਿਖਾਈ ਐ ਸਕੂਲ ਚ।
ਆਹੋ ਹਾਂ, ਗਲਤ ਸਿਖਾਈ ਹੋਣੀ। ਵਗ ਜਾ, ਵਗ ਜਾ, ਕੰਮ ਕਰ ਆਪਦਾ।
ਉਹ ਮੈਂ ਦੇਖ ਲਾਂ ਜੇ ਕੋਈ ਬਣਦਾ ਕੋਈ ਸਾਕ ਛੱਲਾ।
ਕੋਈ ਨਹੀਂ ਬਣਦਾ ਹੈਗਾ, ਮੇਰੇ ਨਿਗਾਹ 'ਚ ਤਾਂ ਕੋਈ ਹੈ ਹੀ ਨਹੀਂ ਛੱਡੀ ਛੁੱਡੀ।
ਚਲ ਭਾਈ, ਕੀ ਕਹਿ ਸਕਦੇ ਆ।
ਆਹੋ। ਮੁੱਲ ਦੀ ਲਿਆਓ ਯੂਪੀ ਚੋਂ ਭਈਆ ਰਾਣੀ ਕੋਈ, ਮਿਲ ਜੂਗੀ ਬਥੇਰੀ।
ਦੇਖ ਦੇਖ ਓਏ ਮੇਰੇ ਸਾਲੇ ਦੀ ਰਿੱਛ ਜੀ, ਕਿਵੇਂ ਭੈਣ ਦਾ ਹਵਾ ਨੂੰ ਗੱਡਾ ਦਿੰਦੀ ਫਿਰਦੀ ਐ। ਪਰ ਊਂ ਪਿਆਰਿਆ ਗੱਲ ਵੀ ਐ, ਜਿੱਦੇ ਦਾ ਭਾਈ ਦਾ ਮੋਟਰ ਵਾਲਾ ਕਾਂਡ ਹੋ ਗਿਆ ਨਾ, ਬੇਇੱਜ਼ਤੀ ਵੀ ਬਲਾਈ ਹੋ ਗਈ। ਪਰ ਊਂ ਲੋਕਾਂ ਨੂੰ ਪਤਾ ਐ ਵੀ ਪਿਆਰਾ ਗਿੱਲੇ ਗੋਹੇ ਤੇ ਪੈਰ ਨਹੀਂ ਧਰਦਾ। ਜਿਹੜੀ ਗੱਲ ਤੂੰ ਇਹ ਯੂਪੀ ਵਾਲੇ ਕਰ ਗਈ ਨਾ, ਇਹ ਤਾਂ ਗਲਤ ਕਰ ਗਈ ਭਾਬੀਏ। ਲਾ ਕੇ ਚੱਲ, ਕਹਿੰਦਾ ਨਹੀਂ ਹੁੰਦਾ ਅੱਜ ਕੱਲ ਉਹ ਗਾਣਾ ਜਿਹਾ ਵੀ ਚੱਲਦਾ, ਦੀਵੇ ਭਾਵੇਂ ਵੱਧ ਲੱਗ ਜਾਣ, ਹਿੱਕ ਹਿੱਕ ਉੱਤੇ ਬਾਲੂ ਦੋ ਦੋ, ਤੇਰੇ ਤਾਂ ਚਾਰ ਬਾਲੂ ਮੈਂ। ਤੂੰ ਗੱਲ ਕੀ ਕਰ ਗਈ? ਲਿਆਵਾਂਗੇ ਭਾਵੇਂ ਦਾ ਭਈਆ ਰਾਣੀ ਕਿਉਂ, ਅਸੀਂ ਗਾਡਰ ਵਰਗੀ ਜਨਾਨੀ ਲਿਆਵਾਂਗੇ ਆਏ ਜੀ। ਤੂੰ ਗੱਲਾਂ ਕੀ ਕਰਦੀ ਐ? ਚੱਲ ਓਏ ਪਿਆਰਿਆ।
ਹਾਏ ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ, ਨੀ ਛੜਿਆਂ ਦੀ ਅੱਗ ਨਾ ਬਲੇ। ਮੇਰਾ ਸਾਲਾ ਸਾਹ ਚੜਿਆ ਪਿਆ ਇਹਦਾ, ਬਹਿ ਜੇ ਬੇੜਾ।
ਆਹਾ ਜੱਗੇ, ਧਰ ਲਿਆ ਪਾਣੀ ਓਏ?
ਨਾ ਪਾਣੀ ਧਰਨ ਨੂੰ ਉਹ ਤੂੰ ਤੜਕੇ ਨਿਕਲ ਜਾਣਾ ਮੇਰਾ ਸਾਲਿਆ, ਆਥਣੇ ਵੜਦਾ। ਉਰੇ ਚੂੜੀ ਵਾਲੀ ਬੈਠੀ ਐ ਵੀ ਤੈਨੂੰ ਕਰ ਕਰਕੇ ਉਹ ਦਿਆ ਕਰੂਗੀ। ਕੰਮ ਕਰ ਲਿਆ ਕਰ ਆਪਦਾ ਘਰੇ ਕੋਈ ਕੰਮ, ਤੜਕੇ ਫਿਰੀ ਨਾ ਹਰੇ ਡੰਗਰ ਵਾਂਗੂ।
ਓਏ ਤੂੰ ਸ਼ਰਮ ਕਰ ਲੈ, ਤੇਰਾ ਵੱਡਾ ਭਾਈ ਆ ਮੈਂ, ਕਿਵੇਂ ਚਬਰ ਚਬਰ ਬੋਲੀ ਜਾਣਾ, ਦੋ ਮਾਰੂ ਮੈਂ ਮੂੰਹ ਤੇ।
ਵੱਡੇ ਭਾਈ ਵਾਲੀ ਮਾੜੀ ਮੋਟੀ ਸ਼ਰਮ ਵੀ ਸੋਚਿਆ ਕਰ। ਉਹ ਵੱਡਾ ਭਾਈ ਤਾਂ ਘਰ ਦਾ ਮਾਲਕ ਹੁੰਦਾ, ਨਾਲੇ ਸਾਰਾ ਕੰਮ ਧੰਦਾ ਦੇਖਦਾ। ਵੱਡੇ ਦੇ ਸਿਰ ਤੇ ਤਾਂ ਛੋਟੇ ਨੂੰ ਭੋਰਾ ਇੰਚ ਦੀ ਸੋਚ ਨਹੀਂ ਹੁੰਦੀ। ਤੇਰੇ ਨਿਕੰਮੇ ਹੁੰਦੇ ਘਰ ਦੀ ਸਾਰੀ ਸੋਚ ਮੈਨੂੰ ਆ। ਰੋਟੀਆਂ ਮੈਂ ਲਾਉਣਾ, ਹੱਥ ਮੈਂ ਫੂਕਦਾ। ਕੱਲ ਤਵੇ ਤੇ ਦੇਖ ਲਾ ਮੇਰਾ ਗੂਠਾ ਮੱਚ ਗਿਆ ਹੈਂ। ਰੋਟੀਆਂ ਲਾਹ ਲਾਹ ਤੈਨੂੰ ਮੈਂ ਦਿਆ ਕਰੂੰ।
ਓਏ ਮੈਂ ਤਾਂ ਐਂ ਕਹਿਣਾ, ਤੂੰ ਐਂ ਦੱਸ, ਪਾਣੀ ਹੋ ਗਿਆ ਗਰਮ? ਫਿਰ ਮੈਂ ਨਹਾ ਲਾਂ। ਮੇਰੇ ਨਾਲੇ ਯਾਰ ਪਿੰਡੇ ਜਿਹੇ ਤੇ ਹੱਥ ਮਾਰਦੀ, ਮੈਲ ਬਲਾਈ ਜੰਮ ਗਿਆ, ਹਫਤਾ ਹੋ ਗਿਆ ਨਹਾਤੇ ਨੂੰ।
ਕਿਉਂ ਬਰਾਤ ਚੜੇਗਾ ਨਹਾਉਣ ਨੂੰ? ਆ ਪਿਛਲੇ ਹਫਤੇ ਤਾਂ ਨਹਾਇਆ ਤੀ ਤੂੰ, ਸੌ ਸੌ ਮਾਨ ਦਾ ਤੇਰੇ ਚੋਂ ਮੁਸਕ ਮਾਰਦਾ।
ਓ ਯਾਰ ਮੈਨੂੰ ਤਾਂ ਇੱਧਰ ਭਾਬੀ ਮਿਲ ਗਈ, ਉਹ ਕਹਿੰਦੀ ਤੇਰੇ ਚੋਂ ਬਲਾਈ ਮੁਸਕ ਜੀ ਮਾਰਦੀ ਆ। ਹੁਣ ਤਾਂ ਮੈਨੂੰ ਫਿਰ ਮੈਂ ਕਚਾਣ ਜੀ ਆ ਗਈ, ਮੈਂ ਕਿਹਾ ਨਹਾ ਲਾ, ਹਫਤਾ ਹੋ ਗਿਆ, ਚੱਲ ਹਫਤੇ ਬਾਅਦ ਤਾਂ ਨਹਾਉਣਾ ਚਾਹੀਦਾ, ਮੈਂ ਸੁਣਿਆ।
ਓਏ ਭਰਜਾਈ ਤੋਂ ਕਿਹੜਾ ਤਾਂ ਕੱਲੀ ਤੋਂ ਬੇਇੱਜ਼ਤੀ ਕਰਾਈ ਹੋਣੀ, ਥਾਵੇਂ ਥਾਵੇਂ ਪਿੰਡ ਦੀਆਂ ਸਾਰੀਆਂ ਜਨਾਨੀਆਂ ਤੋਂ ਤਾਂ ਤੂੰ ਬੇਇੱਜ਼ਤੀ ਕਰਾਉਂਦਾ ਫਿਰਦਾ। ਉਹ ਤੇਰੇ ਲਵੇ ਨਹੀਂ ਕੋਈ ਖੜਦੀ, ਅਗਲੇ ਕਹਿੰਦੇ ਆ ਠਰਕੀ ਆ ਇੱਕ ਨੰਬਰ ਦਾ, ਪਤਾ ਨਹੀਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਜਿਹਦੇ ਲਵੇ ਖੜ ਗਈ ਤਾਂ ਮੇਰੀ ਵੀ ਇੱਜ਼ਤ ਰੋਲ ਰੱਖੀ ਆ।
ਉਹ ਤਾਂ ਯਾਰ ਤੈਨੂੰ ਮੈਂ ਦੱਸਦਾ, ਗਲਤੀ ਸਾਤੋਂ ਉਹਦੇ ਹੋ ਗਈ ਜਿੱਦੇ ਤੂੰ ਸਾਨੂੰ ਛੁਡਾ ਕੇ ਨਹੀਂ ਲਿਆਇਆ, ਜਿੱਦੇ ਪੰਚਾਇਤ ਜੀ ਚੋਂ, ਜਿੱਦੇ ਸਾਡੇ ਥਾਪੜੇ ਪਈ ਜਾਂਦੇ ਮੂੰਹ ਤੇ।
ਆ ਦੇਖ ਲੈ, ਜਮੀ ਬੇਸ਼ਰਮੀ ਨਹੀਂ ਮੰਨਦਾ, ਉਹ ਕਿੰਨੇ ਫਕਰ ਨਾਲ ਦੱਸਦਾ ਜਿਵੇਂ ਬਹੁਤ ਵੱਡਾ ਨਾਮ ਉੱਚਾ ਕਰਤਾ ਤਾ ਸਾਡੇ ਘਰ ਦਾ।
ਉਹ ਜਿੱਦੇ ਮੈਂ ਤੇ ਭੋਲਾ ਜਨਾਨੀ ਜੀ ਨਹੀਂ ਲੈ ਗਈ ਤੀ ਮੋਟਰ ਤੇ, ਭੈਣ ਦਾ ਸਾਰੇ ਪਿੰਡ 'ਚ ਗੱਲ ਉੱਡ ਗਈ। ਭਾਬੀ ਉਹੀ ਕਹੀ ਜਾਂਦੀ ਕਿ ਮੈਂ ਫਿਰ ਕਚਾਣ ਜੀ ਆਈ, ਮੈਂ ਫਿਰ ਉਹਦੇ ਕਨੀ ਮੂੰਹ ਕਰਕੇ ਥੋੜਾ ਕੱਚਾ ਜਿਹਾ ਹੋ ਕੇ ਫਿਰ ਮੈਂ ਇੱਧਰ ਨੂੰ ਹੀ ਆ ਗਿਆ।
ਉਹ ਤੇਰੀ ਕਿਹੜਾ ਜੀਭ ਵੱਢ ਰਹੀ ਤੀ, ਕਦੇ ਕੰਮ ਧੰਦਾ ਕਰਾਉਣਾ ਤੀ ਖੇਤ ਆ ਤਾਂ ਲੈ ਕੇ ਗਿਆ ਤੀ, ਤੂੰ ਕਿਹੜਾ ਕੋਈ ਗਲਤ ਲੈ ਕੇ ਗਿਆ ਤੀ?
ਹਾਂ, ਰਾਤ ਨੂੰ ਕਿਹੜਾ ਕੰਮ ਧੰਦਾ ਕਰਾਉਂਦਾ ਅਗਲਾ?
ਆ ਦੇਖ ਲਾ ਮੇਰਾ ਸਾਲਕਣਾ ਲੰਡਾ ਲੁੱਚਾ ਸਭ ਤੋਂ ਉੱਚਾ, ਉਹ ਕੰਮ ਤੇਰਾ ਗਾ।
ਚੱਲ ਹੋਰ ਹੀ ਨਾ ਪਕਾਈ ਜੇ ਮਾਰੀ ਜਾਇਆ ਕਰ, ਕੁੱਤੇ ਵਾਲੀ ਜ਼ਬਾਨ ਮੇਰੇ ਕੋਲ ਬਾਹਲੀ ਨਾ। ਰੋਟੀ ਲਾ ਲਈ ਨਾਲੇ ਸੱਚ ਉਹ
ਕਿ ਰੋਟੀ ਲਾਉਣ ਨੂੰ ਮੈਂ ਤੇਰੀ ਬਹੂ ਆ, ਆਓ ਭਾਈ ਨੇ ਗੁਲਗੁਲੇ ਲਾਹੇ ਆਪਦੇ ਚੱਕ ਕੇ ਤੇ ਖਾ ਲਾ।
ਅੱਜ ਕਾਦੀ ਦਾਲ ਜੀ ਧਰ ਲਈ ਨਾਲੇ ਓਏ।
ਚਟਣੀ ਆ ਰੋਜ਼ ਰਖਵਾ ਦੂ ਇਹਨੂੰ ਮਟਰ ਪਨੀਰ ਆ, ਬਹੂ ਆ ਉਰੇ ਤੇਰੀ।
ਉਹ ਯਾਰ ਉੱਥੇ ਕੱਦੂ ਲਿਆਤੇ ਦਾ ਪਈ ਤੀ ਯਾਰ, ਕੱਦੂ ਧਰ ਲੈਂਦਾ।
ਫਿਰ ਚੀਰ ਲਾਂ ਦੇ, ਮੈਂ ਥੋੜੂ ਚੀਰੂਆਂ ਰੋਜ਼।
ਉਹ ਮੈਂ ਤਾਂਸ ਵੀ ਖੇਡਣ ਜਾਣਾ ਤੀ।
ਹੋਰ ਡਿਊਟੀ ਹੈ ਨਾ ਤੇਰੀ, ਉਹ ਨਾ ਰਹਿ ਜੇ ਕਿਤੇ।
ਐਂ ਕਰੀ ਭਾਈ ਬਣ ਕੇ ਹੈ ਮੇਰੀ ਢੂਹੀ ਦੇ ਹੱਥ ਜਾਂ ਮਾਰਦੀ, ਮੈਂ ਬਾਲਟੀ ਲਿਆਉਣਾ, ਉਹ ਚ ਪਾਣੀ ਪਵਾ ਦੇ।
ਮਾਰਦਾ ਗੱਲਾਂ। ਐਂ ਕਰੀ ਤੂੰ ਤੇਰੀ ਮੈਲ ਮੜੀ ਜੰਮਰੀ ਹੋਣੀ, ਆਓ ਮੈਂ ਫੇਰ ਦੂਆਂ ਝਾਵਾਂ ਜਾ ਸਮਾਰ ਕੇ ਮੈਲ ਉਤਰ ਜੂ।
ਹਾਂ, ਤੇਰੇ ਵਰਗਾ ਭਾਈ ਦਾ ਗੁੱਛੇ ਗੁੱਛੇ ਚ ਮੇਰੇ ਛਾਲਾ ਮੇਰਾ ਪਿੰਡਾ ਛਿੱਲ ਤੂੰ।
ਉਹ ਤੇਰਾ ਪਿੰਡੇ ਨਾਲ ਛਿੱਲੇ ਨਾਲ, ਨਾਲੇ ਢੂਈ ਚ ਕਿਹੜਾ ਤੇਰਾ ਕੋਈ ਪਿੰਡਾ ਦੇਖਣ ਲੱਗ ਰਿਹਾ ਹੈ?
ਉਹ ਬੱਛ ਮੈਂ ਆ ਗਿਆ, ਤੂੰ ਮੇਰਾ
ਨਾਲੇ ਮਾੜਾ ਮੋਟਾ ਨਖੇਰ ਹੋ ਜੂਗਾ। ਆ ਪਿਆ ਪਾਣੀ ਚੱਕ ਕੇ ਫੂਕ ਲੀਆਂ ਵਧਾ ਨਾਲੀ ਚੱਕ ਕੇ।
ਇਹ ਚ ਪਾ ਦੇ, ਬਾਲਟੇ ਚ ਪਾ ਦੇ, ਮੈਨੂੰ ਕੱਢ ਦੇ ਇਹ ਚ।
ਅੱਛਾ ਪਾਣੀ ਵੀ ਮੈਂ ਪਾਵਾਂ?
ਪਾ ਦੇ ਤੂੰ ਮੇਰੇ ਸਾਲੇ ਸਿਲੇ ਚ ਆ ਤੂੰ ਹੈਂ, ਪਾਣੀ ਪਾ ਦੇ, ਚੱਲਾ ਇਹ ਚ ਪਾ ਦੇ।
ਪਾਣਾ ਪਾਣਾ ਬਾਈ ਪਾ ਦੇਣਾ। ਆ ਪਿਆ ਪਤੀਲਾ ਭਰਿਆ ਪਾਣੀ ਦਾ, ਆ ਪਿਆ ਤੇਰਾ ਪੀਪਾ ਭਰ ਕੇ ਆਪਦਾ ਨਾਲਾ, ਭੈਣ ਮਰਾਵੇ ਤੇਰਾ ਸਿਆਪਾ।
ਮੇਰੇ ਸਾਲੇ ਤੇਰੇ ਵਰਗੇ ਨੂੰ ਫੋੜਿਆਂ ਤੇ ਲਾਉਣਾ ਰਗੜ ਕੇ। ਇਹੋ ਜਿਹਾ ਭਾਈ ਨਾਲੋਂ ਮੈਂ ਊਂ ਚੰਗਾ ਤੀ, ਤੈਨੂੰ ਜੰਮਣ ਨਾਲੋਂ ਤਾਂ ਭਾਈ ਦਾ ਖਸਮਾ ਅਸੀਂ ਪਾਥੀ ਜੰਮਲ ਧਰ ਦੇ ਪੱਥ ਦਿੰਦੇ ਇੱਕ ਇੱਥੇ ਹੀ। ਮੇਰੇ ਸਾਲੇ ਦੇ ਜੰਮਣ ਬੈਠੇ ਤੀ ਇਹੋ ਜਿਹਿਆਂ ਨੂੰ, ਕੰਮ ਨੂੰ ਕਹਿੰਦੇ ਇਹਨਾਂ ਨੂੰ ਮੌਤ ਪੈ ਜਾਂਦੀ ਐ। ਭਾਵੇਂ ਦਾ ਪਾਣੀ ਜਾਂ ਗੱਲੇ ਹੀ ਬਲਾਈ ਹੋਇਆ ਪਿਆ ਲੈ ਹੈ ਐਨਾ ਉਹ ਭਾਵੇਂ ਦਾ ਹਫਤੇ ਬਾਅਦ ਲੱਗ ਮੇਰੇ ਚਾਲੀ ਦੀ ਦੋ ਨਕੰਦਿਆਂ ਜੋਗੀ ਤਾਂ ਭਾਵੇਂ ਦਾ ਰੂੰ ਜੀ ਮੇਰੀ ਧੁੰਨੀ ਚੋਂ ਹੀ ਨਿਕਲ ਆਊਗੀ। ਲਾ ਕੇ ਚੱਲ, ਕੰਮ ਔਖੀ ਐ। ਠੰਡੇ ਠੰਡੇ ਪਾਣੀ ਸੇ ਨਹਾਣਾ ਚਾਹੀਏ, ਜੇ ਕੋਈ ਮਿਲ ਜੇ ਜਨਾਨੀ ਛੇੜ ਕੇ ਜਾਣਾ ਚਾਹੀਏ। ਹਾਏ ਜਨਾਨੀ ਮੈਂ ਛੇੜ ਕੇ ਜਾਣਾ ਚਾਹੀਏ।
ਪਿਆਰਿਆ, ਉਹ ਪਿਆਰੇ ਘਰੀਆਂ ਓਏ।
ਉਹ ਨਾ ਨਾ ਭਾਈ, ਮੈਂ ਨਹੀਂ ਘਰੇ ਹੈਗਾ, ਮੈਂ ਤਾਂ ਰਿਸ਼ਤੇਦਾਰੀ 'ਚ ਜਾ ਰਿਹਾ। ਮੈਂ ਜਿਹਦਾ ਜਾ ਰਿਹਾ ਅੰਦਰ ਹੀ ਆ ਜਾ, ਨੰਗਿਆ ਨੰਗਿਆ।
ਮੇਰਾ ਸਾਲਕਣਾ ਲੈ ਇੱਕ ਆ ਗਿਆ, ਦੋਏ ਬੇਲੇ ਰਲ ਰਹੇ ਨੇ ਮੇਰੇ ਸਾਲਕਣੇ ਇਕੱਠੇ, ਕੰਮ ਨਹੀਂ ਕੋਈ ਧੰਦਾ ਨਹੀਂ ਹੈਗਾ। ਵੀ ਹੁਣ ਤਾਂ ਆਪਣੋ ਹੀ ਆ ਕੇ ਘਰੇ ਵੜਿਆ ਇਹ ਕੀ ਤਾਂ ਲੈ ਕੇ ਹੁਣ ਫੇਰ ਲੰਘ ਜੇ। ਉਰੇ ਤੀਵੀਆਂ ਤੋਂ ਗਾਲਾਂ ਖਾਂਦੀ ਫਿਰੀ ਜਾਂਦੇ ਨੇ ਸਾਰਾ ਦਿਨ। ਓ ਮੇਰਾ ਕੋੜੀ ਹਾਂ, ਚੱਲ ਭੈਣ ਮਰਾਣ ਆਪਦੀ, ਮੈਂ ਤਾਂ ਦਾਲ ਦਾ ਪਤਾ ਦੇਖ ਲਾਂ, ਰਾਤ ਨੇ ਕਿਹੜਾ ਭਣੂਈਆ ਬਣਾ ਕੇ ਦੂਗਾ ਦਾਲ ਉਰੇ। ਸਾਡੇ ਤਾਂ ਤੀਵੀਂ ਮਾਨੀ ਵੀ ਨਹੀਂ ਹੈਗੀ ਵੀ ਬਣਾ ਕੇ ਕੋਈ ਰੋਟੀ ਏ ਖਵਾ ਦੇ। ਹੂੰ।
ਆਹਾ ਓਏ, ਹੈਂ?
ਹਾਂ।
ਕੰਜਰਾ, ਐਡਾ ਪਾਪ ਕਰੀ ਜਾਂਦਾ ਤੂੰ, ਲੈ ਦੱਸ।
ਕੀ ਹੋ ਗਿਆ?
ਆ ਨਹਾਈ ਜਾਂਦਾ।
ਕਿਉਂ ਨਹਾਉਣਾ ਨਹੀਂ?
ਅਮਲੀ ਤਾਂ ਊਂ ਹੀ ਨਹਾਉਂਦੇ ਕੰਜਰਾ, ਮਰ ਜੂ ਅਮਲੀ ਤਾਂ ਜੇ ਨਹਾ ਲਿਆ, ਲੈ ਦੱਸ, ਤੂੰ ਨਹਾਈ ਜਾਂਦਾ।
ਉਹ ਤੈਨੂੰ ਮੈਂ ਦੱਸਦਾ, ਮੈਂ ਜਾਂਦਾ ਸੀ ਰਸਤੇ 'ਚ ਅੱਜ।
ਅੱਛਾ।
ਜਦੋਂ ਮੈਂ ਰਸਤੇ 'ਚ ਗਿਆ ਭਾਈ।
ਅੱਛਾ।
ਲਾ ਕੇ ਚੱਲ, ਜਿਹੜੀ ਉਹ ਨਹੀਂ ਹੈਗੀ ਬਲਬੀਰੋ।
ਸੋਹਣੀ?
ਸੋਹਣੀ ਨਹੀਂ, ਬਲਬੀਰੋ।
ਨਹੀਂ, ਮੈਂ ਸੋਹਣੀ ਕਹਿਣਾ ਹੁੰਦਾ ਉਹਨੂੰ।
ਸੋਹਣੀ ਕਹਿਣਾ।
ਰੰਗ ਸਾਫ਼ ਆ ਨਾ ਉਹਦਾ ਮੇਰੇ ਨਾਲੋਂ।
ਤੇਰੇ ਨਾਲੋਂ ਤਾਂ ਭਰਾਵਾ ਕੱਟੀ ਦਾ ਵੀ ਸਾਫ਼ ਆ ਇੱਥੋਂ। ਉਹਨਾਂ ਦੀ ਲੰਡਰ ਜੀ ਕੱਟੀ ਆ ਜਿਹੜੀ।
ਦੇਖੋ, ਹੋਰ ਪਖਾਨੇ ਜੇ ਨਾ ਪਾ, ਤੂੰ ਗੱਲ ਦੱਸ ਕੀ ਹੋਇਆ ਅੱਗੇ।
ਮੈਂ ਜਾਂਦਾ ਸੀ ਰਸਤੇ 'ਚ।
ਅੱਛਾ।
ਮੈਨੂੰ ਕਹਿੰਦੀ, ਤੂੰ ਤਾਂ ਮੈਨੂੰ ਬਲਾਈ ਸੋਹਣਾ ਲੱਗਦਾ ਹੈ।
ਤੈਨੂੰ ਕਹਿੰਦੀ ਉਹ?
ਹਾਂ।
ਆਪ?
ਆਪ।
ਅੱਛਾ।
ਤੇ ਕਹਿੰਦੀ, ਮੈਂ ਤੈਨੂੰ ਆਪਦੀ ਭੈਣ ਦਾ ਸਾਕ ਕਰਾ ਦਿੰਦੀ ਆਂ। ਮਹਾਂ ਰਹਿਣ ਦੇ ਭਾਈ, ਸਾਨੂੰ ਲੋੜ ਨਹੀਂ। ਮਹਾਂ ਸਾਡੇ ਵਾਲੇ ਨੂੰ ਛੋਟੇ ਨੂੰ ਕਰਾ ਦੇ। ਉਹ ਕਹਿੰਦੀ ਛੋਟੇ ਨੂੰ ਨਹੀਂ, ਕਹਿੰਦੀ ਪਸੰਦ ਤਾਂ ਉਹਨਾਂ ਦੇ ਤੂੰ ਹੀ ਆ। ਮਹਾਂ ਕੋਈ ਗੱਲ ਨਹੀਂ, ਮਹਾਂ ਹਜੇ ਨਹੀਂ ਮੈਂ ਕਰਾਉਂਦਾ, ਹਜੇ ਮੈਂ ਲੈ ਨਹੀਂ ਰਿਹਾ ਸਾਕ।
ਅੱਛਾ, ਜਵਾਬ ਦਿੱਤਾ ਤੂੰ, ਆਪ ਜਵਾਬ ਦਿੱਤਾ?
ਜਵਾਬ ਦੇਤਾ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਚੌਰ ਦਾੜ੍ਹੀਏ? ਸ਼ਰਮ ਆਵੇ ਤੈਨੂੰ ਮਾੜੀ ਮੋਟੀ।
ਕਿਉਂ, ਕੀ ਹੋ ਗਿਆ?
ਗੱਪ ਮਾਰੀ ਜਾਂਦਾ ਮੈਨੂੰ ਦਿਨ ਦਿਹਾੜੇ, ਤੂੰ ਮੂੰਹ ਜ਼ਬਾਨੀ ਹੋਇਆ ਬੈਠਾ।
ਮੂੰਹ ਜ਼ਬਾਨੀ ਨਾਲ ਗੱਪਾਂ ਦਾ ਤਾਂ ਕੋਈ ਸਬੰਧ ਹੀ ਹੈ ਨਹੀਂ।
ਨਹੀਂ, ਤੂੰ ਫਿਰ ਗੱਪ ਮਾਰ ਰਿਹਾ ਆਪਦੇ ਪੱਕੇ ਆੜੀ ਨੂੰ।
ਚੱਲ ਫਿਰ ਤੇਰੇ ਮੂਹਰੇ ਤਾਂ ਕਹਿੰਦਾ ਕੀ ਹੈ, ਲਾ ਕੇ ਚੱਲ, ਹੁਣ ਤੇਰੇ ਮੂਹਰੇ ਤਾਂ ਬੰਦਾ ਆਪ ਹੀ ਉਹ ਹੋਇਆ ਬੈਠਾ, ਹੁਣ ਮੂੰਹ ਜ਼ਬਾਨੀ, ਹੁਣ ਤੇਰੇ ਮੂਹਰੇ ਤਾਂ ਲੁਕੋਈ ਕਾਸੇ ਦਾ।
ਮੈਨੂੰ ਤਾਂ ਪਤਾ ਨਾ, ਮੇਰੇ ਤਾਂ ਨਾਲ ਰਹਿਣਾ ਤੂੰ।
ਮੇਰੀ
ਮੈਂ ਤਾਂ ਤੇਰੇ ਰਗ ਰਗ ਦਾ ਭੇਤੀ ਆ ਭਾਈ।
ਹੁਣ ਲਾ ਕੇ ਚੱਲ, ਮੇਰਾ ਦੁੱਖ ਸੁੱਖ ਦਾ ਸਹਾਰਾ ਤੂੰ ਆ ਨਾ, ਮੰਨਦਾ ਇਹ ਤਾਂ ਗੱਲ?
ਹਾਂ, ਸਹਾਰਾ ਹੈਗਾ, ਮੈਂ ਯਾਰ ਤੇਰਾ ਪੱਕਾ ਜੁੰਡੀ ਦਾ।
ਫਿਰ ਐਂ ਕਰ, ਹੱਥ ਜੇ ਧੋ ਕੇ ਢੂਕਣੇ ਤੇ ਸਾਬਣ ਲਾ।
ਤੇਰੇ?
ਨਹੀਂ, ਹੋਰ ਫਿਰ ਕਿਹਦੇ, ਮੈਂ ਹੀ ਆ ਉਰੇ ਨਹਾ ਰਿਹਾ।
ਤੇਰੇ ਸਾਬਣ ਲਾਵਾਂ ਮੈਂ ਢੂਕਣੇ ਤੇ?
ਚਾਵਾਂ ਜਾ ਵੀ ਮਾਰ ਦੇ, ਆ ਜਾ ਭੱਜਿਆ।
ਕਿਉਂ ਯਾਰ, ਤੂੰ ਪ੍ਰਾਹੁਣਾ ਯਾਰ, ਵੀ ਤੇਰੇ ਬਟਨਾ ਲਾਉਣਾ ਯਾਰ ਮੈਂ, ਲੈ ਦੱਸ।
ਉਹ ਮੇਰੀ ਗੱਲ ਸੁਣ ਯਾਰ, ਉਰੇ ਕਿਹੜਾ ਤੇਰੀ ਕੋਈ ਭਰਜਾਈ ਆ, ਭੈਣ ਦਾ ਨਾ ਆਪਣੇ ਤੀਵੀਂ ਨਾ ਪੱਪਾ ਹੈ ਆ, ਉਰੇ ਤਾਂ ਯਾਰੀ ਯਾਰਾਂ ਦਾ ਸਹਾਰਾ ਅੱਜ ਕੱਲ੍ਹ।
ਓਏ ਮੇਰੀ ਗੱਲ ਤਾਂ ਸੁਣ ਲਾ। ਜੇ ਨਾ ਥੋੜੀ ਘਣੀ ਮੈਂ ਵਾਲਾ ਬੰਦਾ ਲਾ ਦਿੱਤੇ ਤਾਂ ਰੋਡ ਰੂਲਰ ਫੇਰਨਾ ਪਊ ਭਾਈ, ਰੋਡ ਰੂਲਰ।
ਉਹ ਨਹੀਂ ਚੱਲੇ ਦੀ ਗਾਣਾ ਜਿਹਾ ਪਿੱਛੇ ਯਾਰਾਂ ਦੀ ਹਾਕ ਵੱਜੀ ਤੇ ਅਖੇ ਕੀ ਤੋਂ ਤੀਗਾ ਉੱਠ ਖੜਦੇ ਆ।
ਫੇਰਿਆਂ ਤੋਂ, ਫੇਰਿਆਂ ਤੋਂ ਮੁੰਡਾ।
ਹਾਂ।
ਅਰਜਨ ਦਾ ਭਦੌੜ ਵਾਲੇ ਮੁੰਡੇ ਦਾ।
ਹਾਂ।
ਮੇਰੀ ਸਾਲੀ ਦਾ ਮੁੰਡਾ ਉਹ।
ਤੇਰੀ ਦਾ?
ਹਾਂ।
ਹਾਂ।
ਦੂਰ ਦੀ ਰਿਸ਼ਤੇਦਾਰੀ ਪੈਂਦੀ ਆ, ਮੇਰੀ ਸਾਲੀ ਦਾ ਮੁੰਡਾ ਉਹ।
ਹੁਣ ਤਾਂ ਕਾਹਦੀ ਸਾਲੀ ਰਹਿ ਗਈ ਜਦੋਂ ਜਨਾਨੀ ਤਾਂ ਤੇਰੀ ਭੱਜ ਗਈ।
ਚਲੋ, ਜੋ ਰੱਬ ਨੂੰ ਮਨਜ਼ੂਰ ਸੀ, ਆਪਦੀ ਕਰਤੂਤ ਮਾੜੀ ਸੀ ਭਾਈ।
ਪਾਣੀ ਯਾਰ ਮਿਲਦਾ ਭਾਵੇਂ ਦਾ ਹਫ਼ਤੇ ਬਾਅਦ ਪਾਣੀ ਗਿੱਲਾ ਗਿੱਲਾ ਜਿਹਾ ਲੱਗੀ ਜਾਂਦਾ।
ਨਹੀਂ, ਲੈ ਲੈ, ਮੈਂ ਤੇਰੀ ਨਹਾਈ ਧੋਈ ਕਰਾਉਣਾ, ਲੈ ਫੜ।
ਉਹ ਓਏ ਇਹ ਤਾਂ ਛੱਡ ਤੂੰ, ਤੂੰ ਆ ਜਾ।
ਮੈਂ ਕਰਦਾ ਤੇਰੇ ਸਗਨ ਵਿਹਾਰ ਪੂਰੇ। ਚੱਕ।
ਸਾਬਣ ਲਾ ਜਾ।
ਹੈਂ?
ਸਾਬਣ ਲਾ।
ਮੈਨੂੰ ਨਾ ਪਿਓ ਦੀਂ ਕਿਤੇ।
ਨਹੀਂ ਪਿਆਉਂਦਾ, ਜਾ।
ਖੜ ਜਾ, ਮੈਂ ਚਾਦਰਾ ਚੱਕ ਲਾਂ ਮਾੜਾ ਜਿਹਾ।
ਇੱਧਰ ਆ ਕੇ ਚੱਕ ਲੈ।
ਹੈਂ?
ਇੱਧਰ ਆ ਕੇ ਚੱਕ।
ਆ ਗਿਆ।
ਇੱਥੋਂ ਕੋਈ ਦੇਖ ਲੈਂਦੀ ਆ, ਕੋਈ ਜਨਾਨੀ ਪੱਪੀ ਲੰਘੀ ਜਾਂਦੀ ਹੋਰ। ਐ ਫਿਰ ਹੁਣ ਦਿਖਾ ਕੀ ਹਟਣਾ ਕੁਛ, ਆ ਜਾ, ਭੱਜ ਇੱਧਰ ਆ ਜਾ। ਲੈ ਢੂਕਣੇ ਤੇ ਲਾ।
ਦੱਸੀਂ ਨਾ ਕਿਸੇ ਨੂੰ, ਸਾਬਣ ਲਾਈ ਤੀ ਅੱਕੇ ਭੋਲੇ ਨੇ।
ਉਹ ਮੈਂ ਆਪ ਨਹੀਂ ਕਹਾਉਂਦਾ, ਮੈਂ ਤਾਂ ਆਪ ਹੀ।
ਖੜ ਜਾ।
ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ ਤੇਰੇ ਟੂਹੇ ਨੂੰ ਲਗਾਵਾਂ ਲਾਲਾ ਚਮੇਲੀ ਤਲੀਆਂ।
ਬਾਕੀ ਗੱਲਾਂ ਦੀਆਂ ਗੱਲਾਂ ਹੈ।
ਹਾਂ।
ਮੈਂ ਇੱਕ ਗੱਲ ਤਾਂ ਹੈਗੀ ਆ, ਆਪਾਂ ਤਾਂ ਅਈਓ ਸਾਗਣ ਸੁਗਣ ਜੇ ਪੂਰੇ ਕਰ ਲਾਂਗੇ ਹੈ।
ਹਾਂ ਹਾਂ। ਆਈ ਸਾਗਰ ਰੰਡਿਆਂ ਦੇ ਘਰੇ ਸਾਗਰ ਹੁੰਦੇ ਨੇ, ਰੰਡਾ ਹੀ ਆ ਮੈਂ ਵੀ। ਹੁਣ ਮੇਰੀ ਜਨਾਨੀ ਭਾਜੀ
ਤੂੰ ਤਾਂ ਰੰਡਾ ਵੀਰੇ, ਮੈਂ ਕੁਮਾਰਾ।
ਮੈਨੂੰ ਕਹਿੰਦੀ ਦਾਰੂ ਪੀਣਾ ਤੂੰ।
ਹਾਂ।
ਮੈਨੂੰ ਕਹਿੰਦੀ ਤੇਰੀ ਭਰਜਾਈ ਮੈਨੂੰ ਤੇਰੀ ਪ੍ਰੀਤੋ ਭਰਜਾਈ ਕਹਿੰਦੀ ਮੂਤ ਪੀਣਾ, ਦਾਰੂ ਪੀਣਾ।
ਫਿਰ ਉਹ ਤਾਂ ਪੀਣੀ ਆ, ਉਹ ਤਾਂ ਪੀਣੀ ਆ। ਚਲ ਯਾਰ, ਬਾਕੀ ਗੱਲਾਂ ਕਰ।
ਉਹ ਤੈਨੂੰ ਵੀ ਗਾਲਾਂ ਕੱਢਦੀ ਤੀ ਉਹ।
ਸੌਂਗਾ?
ਤੇਰੀ ਸੌ। ਮੈਨੂੰ ਕਹਿੰਦੀ ਆ ਯਾਰ ਰੰਡਾ, ਕਹਿੰਦੀ ਹੋਰ ਵਾਲਿਆਂ ਦਾ ਨਾਲ ਲੁੱਚੜ ਬੰਦਾ ਕਹਿੰਦੀ।
ਕਹਿੰਦੇ ਬਾਕੀ ਗੱਲ, ਗਾਲ ਜਿਹੇ ਜੀ ਮਰਜ਼ੀ ਕੱਢ, ਰੰਡਾ ਨਾ ਕਹਿ ਮੈਨੂੰ।
ਮੈਂ ਕਹਿੰਦਾ ਸੀ, ਮੈਂ ਕਿਹਾ ਮਨ ਤੇ ਲੱਗਦੀ ਆ ਮੇਰੇ ਯਾਰ ਦੇ।
ਹਾਂ। ਹਾਂ।
ਓਏ ਉਹ ਤੁਹਾਡੇ ਵਾਲਾ ਕਿੱਥੇ ਬੌਲਾ ਜਾਊ?
ਹਾਂ। ਅੰਦਰ ਬੈਠਾ ਉਹ।
ਹੈ?
ਉਹਦਾ ਕਹਿੰਦਾ ਵੀ ਲਾ ਕੇ ਚੱਲ ਅੱਜ। ਮੈਂ ਪੁੱਛਿਆ, ਮੈਂ ਕਿਹਾ ਦਾਲ ਕਾਹਦੀ ਆ? ਮੈਂ ਕੱਦੂ ਧਰ ਕੇ ਗਿਆ।
ਹੂੰ।
ਕਹਿੰਦਾ ਕਿ ਮੈਂ ਨਹੀਂ ਧਰਦਾ ਭਾਈ। ਉਹ ਵੀ ਹੁਣ ਤਾਂ ਜਵਾਬ ਦੇਣਾ।
ਅੱਛਾ।
ਕੱਚ 'ਚ ਵੀ ਮਾਰ ਦੇ ਤੂੰ, ਕੱਚ 'ਚ ਵੀ ਮਾਰ ਦੇ।
ਹੈ? ਖੜ ਜਾ ਫਿਰ।
ਕੀ ਹੋ ਗਿਆ? ਪਰਾਂ ਨੂੰ ਮੂੰਹ ਕਰ ਲਿਆ, ਸੰਗ ਗਿਆ ਓਏ?
ਹਰਕਤ ਆਉਂਦੇ ਨਾ ਮੈਨੂੰ।
ਕਿਉਂ?
ਕਾਲਸ ਤਾਂ ਫਿਰੀ ਪਈ ਆ ਜਿਵੇਂ ਤਵੇ ਦਾ ਮੂੰਹ ਹੁੰਦਾ ਹੈ। ਉਹ ਮੈਂ ਤੇਰੇ ਚੱਡੇ ਨੇ ਆਹ ਕੱਸਾ ਕੀ ਕਹਿੰਦੇ ਨੇ ਇਹਨੂੰ?
ਚੱਲ ਫਿਰ। ਕੱਚ ਹੀ ਕਹਿੰਦੇ ਨੇ ਭਰਾਵਾ।
ਹਾਂ
ਹਾਂ।
ਹੈ ਓਏ।
ਹਾਂ।
ਉਹ ਵੀ ਕੰਮ ਦਾ ਨਹੀਂ ਹਨਾ ਤੁਹਾਡੇ ਵਾਲਾ ਮੁੰਡਾ ਜਾ।
ਉਹ ਕੰਮ ਹੀ ਉਹ ਕਰਦਾ ਘਰੇ ਭੈਣ ਦਾ, ਮੈਂ ਤਾਂ ਇੱਥੇ ਤਾਸ਼ ਖੇਡਦੀ ਫਿਰੀ ਜਾ।
ਮੈਨੂੰ ਤਾਂ ਦੇਖ ਕੇ ਰਾਜੀ ਨਹੀਂ ਯਾਰ। ਉਹ ਤੈਨੂੰ ਗੱਲ ਹੋਰ ਦੱਸਦਾ, ਜਿਹੜੀ ਆਪਣੇ ਜਾਂਟੇ ਕੀ ਬਹੂ ਆ, ਉਹ ਤੇ ਬਹਿ ਕੇ ਦੱਸਦਾ ਮੈਂ ਤੈਨੂੰ।
ਹਾਂ। ਹਾਂ। ਹਾਂ।
ਅੱਛਾ ਅੱਪੜ ਫੜ ਮਾੜਾ ਜਿਹਾ।
ਬਣਾ ਦੇ ਹੱਥ, ਮੈਂ ਤੇਰੇ ਤੋਂ ਮਾਰਨਾ ਇੱਧਰ ਕਰਦਾ।
ਹਾਂ, ਜਿਹੜੀ ਜਾਂਟੇ ਕੀ ਬਹੂ ਆ ਭਾਈ, ਹੌਲੀ ਚੱਲ, ਕੰਨਾਂ ਦੇ ਕੰਨ ਹੁੰਦੇ ਨੇ ਮੈਨੂੰ ਪਤਾ, ਪਰ ਦੱਸਦੇ ਨਹੀਂ ਕਿਸੇ ਨੂੰ ਉਹ।
ਹੌਲੀ ਹੌਲੀ ਹੌਲੀ, ਇੱਥੇ ਕਿਹੜਾ ਪਤਾ ਲੱਗੇ ਕਿਸੇ ਨੂੰ। ਹਾਂ। ਹਾਂ।
ਜਾਂਟੇ ਕੀ ਬਹੂ ਅੱਜ ਰਾਹ 'ਚ ਟੱਕਰ ਗਈ ਮੈਨੂੰ ਤੇ ਬਲਾਈ ਸੋਹਣੀ ਬਣੀ ਫਿਰਦੀ ਸੀ ਭਾਈ, ਗੁਲਾਬੀ ਦਾ ਉਹਦਾ ਕੋਟ ਪਾਇਆ ਹੈ, ਜਿਵੇਂ ਰਿੱਛ ਦੀ ਖਾਲ ਖਾਲ ਦੀ ਨਹੀਂ ਹੁੰਦੀ ਉਹ, ਹੈ ਉਹ ਸੀ ਭਾਈ ਉਹਦੇ, ਬਲਾਈ ਸੋਹਣੀ ਲੱਗੀ ਓਏ।
ਅੱਛਾ। ਹਾਂ। ਇਹ ਤਾਂ ਛੱਡ ਦੇ, ਤਾਂ ਬਾਹਲਾ ਦਾ ਹੱਥ ਕੋਈ ਨਹੀਂ। ਹਾਂ। ਹਾਂ। ਫਟੇ ਨੂੰ ਤੇਰੇ ਅੱਲਾ ਦੇ ਮਾਰਿਆ, ਮਹਾ ਪਤਾ ਨਹੀਂ ਕੋਈ ਗੱਲ ਦੱਸੂ, ਭੈਣ ਦਾ ਖਾਸਮ ਨੇ ਮਿੱਟੀ ਪਲੀਤ ਕਰਤੀ।
ਕੋਈ ਨਾ ਕੋਈ ਨਾ।
ਐਂ ਤਾਂ 20 ਜਨਾਨੀ ਹੋਣਾ, ਪਾਣੀ ਤੋਂ ਪਰਾਂ ਰਹਿ ਭਾਈ, ਸਾਡੇ ਤਾਂ ਮਸਾ ਦਿੱਤਾ ਕਰਿਆ ਪਾਣੀ।
ਹਾਂ ਸੱਚ ਭਾਈ, ਮੈਂ ਤਾਂ ਲਾਚੀ ਆ ਪਾਣੀ ਤੋਂ, ਮੈਂ ਤਾਂ ਧੱਫੜ ਉੱਠ ਖੜਤੀ ਆ।
ਤੂੰ ਐਂ ਕਰ, ਤੂੰ ਅੰਦਰ ਜਾ, ਉੱਥੇ ਬਹਿ, ਮੈਂ ਆ ਗਿਆ।
ਹੈ ਅੰਦਰ ਹੀ ਆਵਾਂ?
ਹਾਂ।
ਆ ਜਾ ਫਿਰ ਤੂੰ ਆ ਜਾ, ਛੇਤੀ ਆ ਜਾ, ਮੈਂ ਤੇਰਾ ਕੱਪੜੇ ਨਾ ਕੱਢ ਕੇ ਰੱਖਦਾ ਕੋਈ।
ਕੋਈ ਨਾ, ਮੈਂ ਤਾਂ ਉਹ ਮੈਂ ਆਪ ਹੀ ਪਾ ਲੂੰ, ਤੂੰ ਚੱਲ।
ਹੈ ਚੰਗਾ, ਤੁਹਾਡੇ ਵਾਲੇ ਨੂੰ ਕਹਿਣਾ ਮੈਂ।
ਆ ਸਾਲਾ ਇੱਥੇ ਹੀ ਬੈਠਾ, ਦੇਖ ਮੂੰਹ ਕਹੀ ਜਾਂਦਾ ਲੈ ਜਨਾਨੀ ਉਹਨੇ ਸੋਹਣੀ ਆ, ਤਾਂ ਮੈਨੂੰ ਵੀ ਪਤਾ ਸੋਹਣੀ ਹੈ। ਗੱਲ ਤਾਂ ਐ ਜੇ ਕੋਈ ਗੱਲ ਬਣੀ ਪੈਂਦਾ ਐ। ਲੈ ਭਾਂਦਾ ਕੱਛਾਂ ਚ, ਚੱਲ ਆਹ ਤਾਂ ਭਲਾਈ ਸੋਹਣਾ ਕੰਮ ਹੋ ਗਿਆ, ਕੱਛਾਂ ਚ ਮਾਰ ਗਿਆ ਹੱਥ ਜਾ ਭਾਂ ਦਾ। ਯਾਰ ਤਾਂ ਯਾਰ ਹੀ ਆ।
ਜੱਗਿਆ, ਕਿਵੇਂ ਛੋਟੇ ਭਾਈ
ਹਾਂ, ਕਿੱਧਰ ਮੂੰਹ? ਉਹ ਵਧੀਆ ਵਧੀਆ, ਮੈਂ ਤਾਂ ਤੈਂ ਕਿੱਧਰ ਮੂੰਹ ਚੱਕਿਆ ਹੈ?
ਹੈ?
ਤੈਂ ਕਿੱਧਰ ਮੂੰਹ ਚੱਕਿਆ ਹੈ?
ਮੈਂ ਤਾਂ ਉਹਦੇ ਕੋਲੇ ਆਈ ਸੀ, ਮੇਰੇ ਯਾਰ ਕੋਲੇ ਹੋਇਆ, ਤੈਨੂੰ ਪਤਾ ਸਾਡੇ ਤੇ ਇੱਕੋ ਹੀ ਗੱਲਬਾਤ ਆ। ਉਹ ਪਤੰਗ ਤੇ ਮੈਂ ਡੋਰ ਆ ਚਾਰੀ ਪਈ।
ਹਾਂ ਮੈਨੂੰ ਪਤਾ। ਹੂੰ।
ਕਿਉਂ ਚਾਹ ਨੂੰ ਭਾਈ ਉਰੇ ਬੂਰੀ ਬੰਨ ਕੇ ਗਏ ਸੀ?
ਲੈ ਬੂਰੀ ਵੀ ਬਣਾ ਦਾਂਗੇ ਯਾਰ, ਛੋਟੇ ਭਾਈ ਕੀ ਗੱਲ ਕਰਦਾ ਹੈ, ਲੈ ਦੱਸ।
ਤੂੰ ਬੂਰੀ ਕਿਤੇ ਬਣਾ ਨਹੀਂ ਸਕਦਾ, ਬੂਰੀ ਕਿਤੇ ਬਕਿਆ ਭਾਵੇਂ ਦਵੇਂ।
ਆ ਅੱਧੇ ਪਿੰਡ ਨੂੰ ਮੱਝਾਂ ਮੈਂ ਦਵਾਈਆਂ ਨੇ, ਵਪਾਰੀ ਰਿਹਾ ਮੈਂ, ਪਤਾ ਤੈਨੂੰ?
ਉਹ ਮੈਨੂੰ ਪਤਾ ਵੱਡੇ ਭਾਈ ਤੂੰ ਵਪਾਰੀ ਆ ਵਪਾਰੀ, ਪਰ ਤੂੰ ਐਂ ਤਾਂ ਦੇਖ ਲੈ, ਨਾ ਸਾਡੇ ਤੀਵੀਂ ਨਾ ਤੱਪਾ ਹੈ, ਅਸੀਂ ਚਾਹ ਕਿੱਥੋਂ ਕਰੀਏ, ਅਸੀਂ ਤਾਂ ਆਪ ਨੀ ਚਾਹ ਪੀਂਦੇ।
ਤੈਨੂੰ ਨਹੀਂ ਪਤਾ ਭਾਈ, ਤੂੰ ਉਦੋਂ ਨਿਆਣਾ ਸੀ ਜਦੋਂ ਮੈਂ ਵਪਾਰ ਕਰਦਾ ਸੀ ਨਾ ਬਾਈ, ਮੈਂ ਤਾਂ ਇਹ ਜਿਹਾ ਸੀਗਾ, ਇੱਥੋਂ ਟਰੱਕ ਭਰਿਆ 20-25 ਮੈਸਾਂ ਦਾ, ਗੁਜਰਾਤ ਕੰਨੀ ਸਿੱਧੀ ਭਾਈ ਕਰਤੀ ਗੱਡੀ।
ਉਹ ਕਿਉਂ ਗਪੌੜ ਛੱਡਦਾ ਉਹਨਾਂ, ਟਕਿਆ ਰਹਿ ਟਕਿਆ ਰਹਿ। ਉਹ ਫਲਾਣਿਆਂ ਦੇ ਉਹਨਾਂ ਗੁਰਦੇਵ ਕੇ ਤੂੰ ਮੈਸ ਲੈਣ ਗਿਆ ਸੀ ਹੈਂ, ਅਗਲੇ ਨੇ ਤੈਨੂੰ ਮੈਸ ਨਹੀਂ ਖੋਲਣ ਦਿੱਤੀ, ਕਹਿੰਦੇ ਪਹਿਲਾਂ ਉਰੇ ਗਿਣ ਕੇ ਪੈਸੇ ਧਾਰਾ ਫੇਰ ਮੈਸ ਦਵਾਂਗੇ। ਪਿਛਲੇ ਅਗਲੀ ਵਾਰ ਕਹਿੰਦੇ ਉਹਨਾਂ ਦੀ ਸਾਈ ਵੀ ਮੁੱਕਰ ਗਏ ਸੀ ਤੂੰ।
ਨਾ।
ਤੈਨੂੰ 25 ਮੈਸਾਂ ਦੀ ਲੈ ਗਏ ਸੀ ਭਰ ਕੇ।
ਝੂਠ ਹੈ ਇਹ, ਝੂਠ ਹੈ ਭਾਈ। ਉਹਨਾਂ ਦੀ 32,000 ਚ ਗੱਲ ਹੋਈ ਸੀ।
ਹਾਂ।
32,000 ਚ ਗੱਲ ਹੋਈ ਸੀ। ਰੱਬ ਨੂੰ ਜਾਨ ਦੇਣੀ ਆ, ਤੇਰੇ ਮੂਹਰੇ ਲੁਕੋ ਨਹੀਂ ਹੈ ਕਿਸੇ ਚੀਜ਼ ਦਾ, ਪਰਦਾ ਨਹੀਂ, ਓਹਲਾ ਨਹੀਂ ਹੈਗਾ ਭਾਈ। 32,000 ਚ ਗੱਲ ਹੋਈ ਸੀ, ਮੈਂ ਉਹਨਾਂ ਨੂੰ ਰੁਪਈਆ ਦਿੱਤਾ 15,000। ਮੈਂ ਕਿਹਾ ਫੇਰ ਕਰਾਂਗੇ 17,000। ਆਹ ਗੱਲ ਹੋਈ ਸੀ, 17,000 ਦੀ ਗੱਲ ਹੋਈ ਸੀ ਭਾਈ ਸਾਰੀ ਪਿੱਛੇ।
ਜਦੋਂ ਅਗਲੇ ਨੇ ਤੇਰੇ ਨਾਲ 32,000 ਚ ਗੱਲੇ ਖੋਲ ਲਈ ਹੈਂ, ਫਿਰ 17,000 ਦੀ ਧਾਰ ਕਾਹਦੀ ਕਰੀ ਵੇੜੇ ਦੀ? ਅਗਲਾ ਨਗਦ ਕਰਕੇ ਤੈਨੂੰ 32 ਦੀ ਦੇ ਰਿਹਾ।
ਫਿਰ ਮੈਂ ਲੈ ਕੇ ਆਇਆ ਮੈਸ।
ਲੈ ਇਹਦਾ ਪੂੰਝੜਾ ਲਿਆਈ ਤੀ ਉਹਨਾਂ ਨੇ ਤਾਂ ਉਹਨਾਂ ਨੂੰ ਆਪਣੇ ਪਿੰਡ ਵਾਲਿਆਂ ਨੂੰ ਵੇਚੀ ਐ।
ਲੈ ਆਇਆ ਮੈਸ। ਕੌਣ ਕਹਿੰਦਾ?
ਮੈਂ ਕਹਿੰਦਾ।
ਮੇਰੇ ਮੂੰਹ ਤੇ ਕਰਾ।
ਮੈਂ ਕਰਾ ਦੂੰ।
ਮੇਰੇ ਮੂੰਹ ਤੇ ਕਰਾ।
ਮੈਂ ਕਰਵਾ ਦੂੰ।
ਕਰਾ, ਸੁਖਦੇਵ ਕੇ ਖੜੀ ਆ, ਰੋਟੇ ਰੋਟੇ ਸਿੰਘ ਵਾਲੀ ਆ, ਜਾ ਕੇ ਦੇਖ ਲੈ ਚਾਹੇ, ਅੱਖ ਕਾਣੀ ਆ, ਉਹ ਵੀ ਕਾਣੀ ਆ, ਕਾਣੀ।
ਆ ਬੰਨੇ ਹੱਥ, ਮੈਂ ਨਹੀਂ ਤੇਰੇ ਨਾਲ ਜੁੜ ਸਕਦਾ ਭਾਈ।
ਲੈ ਜੱਗੇ ਓਏ।
ਹਾਂ।
ਐਂ ਕਰਾ, ਕੱਛਾ ਸੁੱਕਣਾ ਪਾ ਕੇ ਭਾਈ ਬਣ।
ਭੈਣ ਮਰਵਾਵੇ ਤੇਰਾ ਕੱਛਾ ਖੜਾ ਹੋ ਕੇ। ਉਹ ਮੇਰੇ ਸਾਲਿਆ ਮੈਂ ਤਾਂ ਦਾਲ ਚੀਰਨ ਲੱਗ ਰਿਹਾ ਸੀ।
ਮੇਰੇ ਸਾਲਿਆ ਮੈਂ ਤਾਂ ਨਿੱਘੇ ਪਾਣੀ ਨਾਲ ਧੋਤਾ ਤੀ, ਮੇਰੇ ਕੋਲ ਤਾਂ ਹੋਰ ਕੱਛਾ ਵੀ ਨਹੀਂ, ਮੈਂ ਤਾਂ ਮੂੰਹ ਜ਼ਬਾਨੀ ਹੋਇਆ ਬੈਠਾ।
ਫਿਰ ਮੇਰੇ ਕੀ ਹੁਣ ਮੇਰੇ ਸਾਲਾ ਮੂੰਹ ਤੇ ਪਾਵੇਂਗਾ ਕੱਛਾ? ਮੈਂ ਤਾਂ ਸਬਜ਼ੀ ਚੀਰਨ ਲੱਗ ਰਹੀ ਸੀ। ਐਂ ਤਾਂ ਦੇਖ ਲੈ ਚੌਰਾ, ਸ਼ਰਮ ਮੰਨ ਲਿਆ ਕਰ ਮਾੜੀ ਮੋਟੀ।
ਓਹੋ, ਐਂ ਕਰ।
ਇਹਨੂੰ ਮਾੜਾ ਮੋਟਾ ਬੋਲਣ ਦੀ ਅਕਲ ਸਿਖਾਓ ਭਾਈ।
ਭੋਲੇ, ਮੇਰੀ ਗੱਲ ਸੁਣ।
ਹੈਂ?
ਇਹ ਤਾਂ ਭਾਈ ਦਾ ਖਸਮ ਚਾਹੇ ਜਾਏਗਾ, ਤੂੰ ਧੋ ਕੇ ਪਾਇਆ ਭੱਜ ਕੇ।
ਕੀ?
ਕੱਛਾ।
ਜੂਆਂ ਵਾਲਾ ਕੱਛਾ ਮੈਂ ਪਾ ਕੇ ਆਊਂ ਤੇਰਾ?
ਜੂਆਂ ਨੂੰ ਮੇਰੇ ਸਾਲੇ।
ਨਹੀਂ।
ਸਿਰ ਤੇ ਲਪੇਟਦਾ।
ਜੇ ਮੇਰੀ ਤੇਰੇ ਨਾਲ ਯਾਰੀ ਆ ਯਾਰ ਪਿਆਰਾ, ਹੁਣ ਤੂੰ ਇਹ ਲੈ ਅਕੇ ਅੰਡਰਗਰਾਉਂਡ ਕੱਪੜੇ ਵੀ ਧੋ ਮੇਰੇ।
ਪਤਾ ਨਹੀਂ ਅੰਗਰੇਜ਼ੀ।
ਭਾਈ ਆ ਬੰਨੇ ਤੁਹਾਡੇ ਮੂਹਰੇ ਹੱਥ।
ਮੈਂ ਰਿਹਾ ਸ਼ਹਿਰ ਚ, ਰਿਹਾ ਸ਼ਹਿਰ ਚ, ਮੈਂ ਸ਼ਹਿਰ ਚ ਰਿਹਾ ਮੈਂ।
ਬਾਅਦ ਨਹਾ ਲਿਆ ਵਧੀਆ ਸੁੱਖ ਸਾਂਦ ਆ। ਉਹ ਤੂੰ ਐਂ ਤਾਂ ਦੇਖ ਲੈ, ਤੇਰਾ ਵੀ ਢਿੱਡ ਝੁਲਸਣਾ ਕਰੂਗਾ, ਕੱਛਾ ਚੱਕ ਕੇ ਤੂੰ ਉਰੇ ਚੁੱਲ੍ਹੇ ਤੇ ਲਿਆ।
ਦੇਖੀ।
ਨਾ ਤੇਰੇ ਹੱਥ ਵੱਢ ਰਹੇ।
ਦੇਖੀ ਓਏ, ਆਲੂ ਅਕੇ ਆਲੂ ਛਿੱਲੇ ਨੇ।
ਓਏ।
ਹੈ ਬੈਠੀ ਬੇੜੀ ਵਾਲਿਆ।
ਥਾਪੜੇ ਨਾ
ਗਲੇ ਪਏ ਨੇ, ਕਾਲੇ ਪਏ ਨੇ ਆਲੂ ਇਹ, ਮੁਸਕੇ ਖਵਾਈ ਜਾਂਦਾ ਤੈਨੂੰ, ਤੇਰਾ ਢਿੱਡ ਖਰਾਬ ਕਰ ਦੂ ਇਹ।
ਉਹ ਫਿਰ ਜਾ ਕੇ ਕਿਸੇ ਹੋਰ ਦੇ ਖਾ ਆਇਓ, ਨਾਲੇ ਇਹਨੂੰ ਖਵਾ ਲਈਂ।
ਓਏ ਤੇਰਾ ਬੱਬਰ ਵੀ ਇਹੀ ਤਾਂ ਭਰਦਾ ਭੈਣ ਦਾ ਖਸਮਾ, ਕਿਉਂ ਨਹੀਂ ਸਮਝਦਾ ਤੂੰ?
ਰੋਟੀ ਨਹੀਂ ਖਾਣੀ ਅੱਜ।
ਹੈਂ?
ਮੈਂ ਤਾਂ ਕਹਿੰਦਾ ਖਾਇਓ ਨਾ, ਮੇਰਾ ਦੋ ਡੰਗ ਟਾਈਮ ਟੱਪ
ਰੋਟੀ ਨਹੀਂ ਖਾਣੀ। ਤੈਨੂੰ ਮੈਂ ਖਵਾਊਂ ਰੋਟੀ ਅੱਜ, ਉੱਥੇ ਭੋਗ ਤੇ ਆ ਜਾ।
ਉਹ ਭੈਣ ਦਾ ਖਸਮਾ ਹੱਥਾਂ ਤਾਂ ਹੋਣ ਵਾਲਾ ਹੋਇਆ ਪਿਆ ਦੱਸ।
ਲੈ ਹੁਣ ਕੀ?
ਚਾਚਾ ਉਹਨਾਂ ਦੇ ਜਾਗੋ ਹੈ, ਜਾਗੋ ਹੈ, ਬਿੰਦਰ ਕੇ ਆ ਜਾ।
ਹਾਂ।
ਜਾਗੋ ਆ, ਬਿੰਦਰ ਕੇ ਆ ਜਾ।
ਮੇਰੀ ਗੱਲ ਸੁਣ ਲੈ, ਚਾਪੜੇ ਖਾ ਕੇ ਆਵੇਂ ਆ, ਕਾਰਡ ਤਾਂ ਉਹਨੇ ਕਿਸੇ ਨੂੰ ਕਹਿੰਦੇ ਕਹਾਂ ਦੇ ਘਰ ਨੂੰ ਨਹੀਂ ਦਿੱਤਾ, ਕਿਤੇ ਉੱਥੇ ਜਾ ਖੜੇ, ਅਗਲੇ ਮੁੱਕੀਆਂ ਲਾ ਲਾ ਕੱਢਣਗੇ।
ਆ ਜਾ। ਕਿਹਦੇ?
ਜਿਨ੍ਹਾਂ ਦੇ ਜਾਣ ਨੂੰ ਕਹਿਣਾ।
ਮੇਰੇ?
ਗੱਲ ਤਾਂ
ਹੋਰ ਕੀ?
ਨਹੀਂ, ਨਹੀਂ, ਮੇਰੇ।
ਬਿੰਦਰ ਕਹਿ ਨਾਲ, ਬਿੰਦਰ ਕਹਿ ਨਾਲ ਸਿੱਧੀ ਐ, ਸਿੱਧੀ ਆ ਮੇਰੀ।
ਸਿੱਧੀ ਉਂਗਲ ਕੰਧ 'ਚ ਮਾਰ ਲੇਗਾ, ਉਂਗਲ ਟੁੱਟ ਜੂ, ਕਿਸੇ ਨੇ ਜੜਾਉਣੀ ਨਹੀਂ ਤੇਰੀ।
ਹਾਂ। ਪਿਆਰਿਆ, ਇਹਨੂੰ ਸੈਂਸ ਸਿਖਾ ਮਾੜੀ ਮੋਟੀ।
ਹਾਂ। ਭੈਣ ਦੀ ਛੈਂਚ ਮਰਾਉਂਦਾ, ਮੈਂ ਤਾਂ ਕੱਛਾ ਧੋ ਕੇ ਆਪਦਾ ਟੰਗਦਾ ਭਾਈ।
ਓਏ ਉਹ ਤੇਰੀ ਭੈਣ ਮਰ ਜੇ ਤੇਰੀ, ਮੇਰਾ ਸਾਲਾ ਅੱਖ ਜੇ ਮਾਰਿਆ।
ਤੇਰੀ ਵੀ ਕੁੜੀ ਲੱਗੀ ਭਾਈ, ਗੁੱਡੀ ਲੱਗੀ ਤੁਹਾਡੇ ਘਰ ਦੀ ਉਹ।
ਉਹ ਪਰਾਂ ਵਗ ਜਾਓ ਮੇਰੇ ਲਵੋਂ।
ਹੈ?
ਉਹ ਪਰਾਂ ਵਗ ਜਾ ਆਪਣੋ ਯਾਰ ਲੁੱਟੀ ਲੜ ਦੇ ਤੇਰਾ ਬਹਿ ਜੇ
ਆਹੋ ਚੰਗਾ।
ਮੇਰੇ ਸਾਲੇ ਤਾਂ ਉਹੀ ਮਰੀ ਜਾਂਦਾ।
ਬੇੜਾ। ਮੈਂ ਤਾਂ ਕਹਿੰਦਾ ਇਹ ਜੇ ਮੇਰੇ ਸਾਲੇ ਨੰਗੜ ਦਾ ਭੈਣ ਦਾ ਮਰਾਵਾ ਆਪਦੀ ਦਾ ਆਲੂ ਫੰਡਾਇਆ ਗਿਆ। ਲੈ ਲੈ ਵੀ ਪੈਰ ਕਾ ਤੂੰ ਮਾਰਿਆ ਇਹ ਤੇ ਮੈਂ ਤਾਂ ਕਹਿੰਦਾ ਤੇਰਾ ਖੁਰੜੀ ਟੁੱਟ ਜੇ ਮੇਰਾ ਸਾਲ ਗਣਿਆ। ਇਹ ਆਲੂ ਧੋ ਕੇ ਲਿਆਵਾਂ।
ਬੜਾ ਬੋਲਦਾ ਯਾਰ ਤੁਹਾਡੇ ਵਾਲਾ ਨੂੰ ਘੱਟ ਕਿਹਾ ਕਰੋ, ਘੱਟ ਬੋਲਿਆ ਕਰੋ ਉਹਨੂੰ, ਵੱਡੇ ਛੋਟੇ ਦੀ ਹੈ ਨਹੀਂ।
ਓਏ ਵੱਡੇ ਛੋਟੇ ਦੀ ਤਾਂ ਤਾਂ ਕਰੇ ਲਾ ਕੇ ਚੱਲ ਜੀ ਕੋਈ ਕੰਮ ਧੰਦਾ ਕਰੀਏ। ਮੇਰੇ ਸਾਲੇ ਸਾਰੀ ਦਿਹਾੜੀ ਤਾਂ ਆਪਾਂ ਕੁੱਤਿਆਂ ਦੇ ਰੋੜੇ ਮਾਰਦੇ ਫਿਰੀ ਜਾਂਦੇ ਆ।
ਕੰਮ ਹੀ ਹੈ ਨਹੀਂ ਕੋਈ।
ਕੰਮ ਹੈ ਕਾਹਨੂੰ ਨਹੀਂ, ਕੰਮ ਤਾਂ ਬਥੇਰੇ ਆ, ਆਪਾਂ ਕਰਕੇ ਰਾਜੀ ਨਹੀਂ।
ਹੈ ਕੋਈ ਕਰਾ ਦੇ, ਮੂੰਹ ਮਾ ਕੌੜਾ ਕਰਾ ਦੇ, ਜਾਂ ਕੋਈ ਹੈ ਕੋਈ ਜੁਗਾੜਮੈਂਟ ਤੇਰੇ ਕੋਲੇ?
ਯਾਰ ਮੇਰੀ ਗੱਲ ਸੁਣ ਲੈ, ਭੁੱਕੀ ਗਈ ਮੁੱਕ ਜਿਹੜੀ ਗੱਲ ਤੀ।
ਹਾਂ।
ਦਾਰੂ ਦੀ ਪਿਆਲੀ ਪਈ ਆ, ਜੇ ਪੀਣੀ ਆ ਤਾਂ ਦੱਸ ਦੇ, ਬੋਤਲ ਪਈ ਆ। ਆਹਾ,
ਬਸ ਇਹ ਲੱਗਿਆ ਮੈਨੂੰ ਤਾਂ।
ਮੈਨੂੰ ਤਾਂ ਭਾਈ ਦਾ ਸੀਂਡ ਜਿਹਾ ਲੱਗ ਗਿਆ ਨਾ ਕੇ।
ਹਾਂ, ਇਹਦਾ ਹੋ ਜ਼ੁਕਾਮ ਹੋ ਗਿਆ ਭਾਈ, ਤੈਨੂੰ ਠੰਡ ਹੈ।
ਥੋੜਾ ਮੂੰਹ ਪਰਾਂ ਰੱਖ, ਤੇਰੇ ਸਮੈਲ ਜੀ ਆਈ ਜਾਂਦੀ। ਅੱਜ ਤਾਂ ਮੈਂ ਵੀ ਨਹਾ ਲਿਆ।
ਖੜ ਜਾ, ਮੈਂ ਕਿਹਾ ਠੰਡ ਹੈ ਐ ਕਹਿਣਾ।
ਸੁਣਦਾ ਭਰਾਵਾ ਤੂੰ ਥੱਲੀ ਛੱਡ ਦੇ।
ਅੱਛਾ ਓਕੇ।
ਮੈਂ ਕਹਿੰਦਾ ਤੀ ਪਈ ਪਿਆਲੀ ਲਾਉਣੀ ਆ ਦਾਰੂ ਦੀ, ਦੱਸ ਮੈਂ ਅੰਦਰੋਂ ਚੱਕਾ ਬੋਤਲ ਪਈ ਆ ਇੱਥੇ ਬੋਤਲ ਪਈ।
ਹੈ ਬੋਤਲ ਆਪਣੇ ਘਰੇ ਬੋਤਲ?
ਹਾਂ ਲਿਆ ਮੈਂ ਆਪ ਆ ਦੇ ਦਿਖਾ, ਬੋਝ ਕੇ ਦੇਣਾ, ਆ ਜਾ।
ਸੱਚ ਹੈ? ਲੈ ਕੇ ਆ ਜਾ ਕੇ ਲੈ ਘਰੇ ਬੋਤਲ।
ਲੈ ਦਾ ਲੈ ਆ ਦੇ ਪਈ ਐ।
ਫਟਿਆ ਮੂੰਹ ਮੇਰਾ ਸਾਲਾ ਤੇਰੇ। ਅਰੇ ਇੱਕ ਪੈਗ ਵੀ ਹੈ ਨਹੀਂ।
ਓਏ ਮੇਰੀ ਗੱਲ ਸੁਣ ਲਾ, ਰਾਤ ਮੈਂ ਬੋਤਲ ਲਿਆਇਆ ਸੀਗਾ ਹੈ।
ਅੱਛਾ।
ਮੈਂ ਕਿਸੇ ਦੇ ਦਿਹਾੜੀ ਤੇ ਵਗ ਗਿਆ, ਉਹਨਾਂ ਨੇ ਬੋਤਲ ਹੀ ਦੇਤੀ। ਮੈਂ ਕਿਹਾ ਬੋਤਲ ਹੀ ਦੇ ਦਿਓ ਆਪਾਂ ਨੂੰ ਭੈਣ।
ਕੱਲਾ ਪੀ ਗਿਆ ਤੂੰ ਗੱਦਾਰਾ।
ਨਾ ਮੈਂ ਤੇਰੀ ਰੱਖੀ ਆ, ਆਪਾਂ ਦੋਹੇ ਭਾਈ ਪੀਵਾਂਗੇ ਚੋਂ।
ਨਹੀਂ, ਮੇਰੀ ਗੱਲ ਸੁਣ, ਇਹ ਜੋ ਕਿ ਪੀ ਜਾਊ ਟੱਟੂ ਯਾਰ, ਲੈ ਦੇਖੀ ਲੈ, ਇਹ ਤਾਂ ਇੱਕ ਪੈਗ ਆ ਭਾਈ, ਐ ਪੀਤੀ ਤਾਂ ਜਾਣੀ ਨਹੀਂ। ਇਹ ਤਾਂ ਆਪਾਂ ਚੁਸਕੀਆਂ ਲੈ ਲੈਣਾ ਫਿਰ।
ਮੈਂ ਫਿਰ ਮੇਰੀ ਗੱਲ ਸੁਣ ਲੈ, ਰਾਤ ਮੇਥੋਂ ਪੌਣੀ ਪੀਤੀ ਗਈ। ਮੈਂ ਕੀ ਕਰਾਂ ਹੁਣ, ਥੱਕਿਆ ਹੋਇਆ ਸੀ, ਮੇਰਾ ਸਰੀਰ ਅੱਕ ਗਿਆ ਸੀ।
ਅੱਛਾ, ਤੂੰ ਮੇਰੀ ਗੱਲ ਸੁਣ।
ਹਾਂ ਸੁਣ ਤਾਂ ਮੈਂ ਸੁਣ ਲੂੰ, ਸੁਣ ਲੂੰ। ਹਾਂ ਨਹੀਂ ਮੈਂ ਸੁਣ ਲੈਂਦਾ।
ਅੱਛਾ ਨਾ ਮੈਨੂੰ ਫੜਾ ਦੇ ਕੋਈ ਨਾ, ਤੇਰੇ ਮੂਹਰੇ ਓਪਰਾ ਨਾ ਕਰ ਜੇ ਕਿਤੇ ਦਾਰੂ।
ਨਹੀਂ ਕਰਦੀ।
ਤੇ ਐਂ ਕਹਿਣਾ ਸੀ ਮੈਂ ਤੈਨੂੰ, ਇਹਦੇ ਨਾਲ ਕੀ ਬਣਨਾ?
ਹਾਂ
ਕੋਈ ਪੈਸਾ ਤੇ ਹੈ ਤੇਰੇ ਕੋਲੇ? ਆਪਾਂ ਹੋਰ ਲੈ ਲੈਨੇ ਆ ਕੋਈ।
ਪੈਸਾ ਮੈਂ ਤੇਰਾ ਠੇਕੇ ਠੂਕੇ ਕਿਹੜਾ ਮੁੱਕ ਗਏ, ਠੇਕੇ ਤੋਂ ਲੈ ਲਾਂਗੇ ਪੈਸਾ ਹੋਊ ਤੇਰੇ ਕੋਲ ਕੋਈ?
ਮੇਰੇ ਕੋਲੇ ਪੈਸੇ ਨਹੀਂ ਯਾਰ, ਪੈਸੇ ਹੈ ਨਹੀਂ ਮੇਰੇ ਕੋਲ।
ਹੈ ਭਾਵੇਂ ਦਾ ਕੱਪੜੇ ਵੀ ਬੁਲਾਈ ਲਵੇੜੀ ਪਿਆ ਓਏ।
ਇਹਦਾ ਮੈਂ ਲੂਸਾਂ ਤੇ ਡਿੱਗਿਆ ਸੀ ਰਾਤ, ਉੱਥੇ ਹੀ ਖੇਤਾਂ 'ਚ ਵੱਜਿਆ।
ਇੱਥੇ ਰੱਖ ਵਾਹ, ਵੈਰੀ ਗੁੱਡ, ਆ ਤਾਂ ਬੜਾ ਹੀ ਸੋਹਣਾ ਕੰਮ ਹੋ ਗਿਆ।
ਹਾਂ
ਮੈਂ ਕਹਿੰਦਾ ਫਿਰ ਇਹਦਾ ਕੋਈ ਨਾ ਕੋਈ ਜੁਗਾੜ ਲਾਉਣਾ ਪਊ ਆਪਾਂ ਨੂੰ।
ਹਾਂ, ਲੈ ਫਿਰ
ਲਾ
ਦਾ ਜੁਗਾੜ,
ਜੁਗਾੜ।
ਜੁਗਾੜ ਲਾਓ। ਖੜ ਜਾ,
ਐਂ ਕਰ ਫਿਰ, ਤੂੰ ਚੱਲ ਮੈਂ ਆਇਆ।
ਮੈਂ ਜਾਵਾਂ,
ਤੂੰ ਚੱਲ ਮੈਂ ਆ ਗਿਆ, ਜੁਗਾੜ ਹੋਊਗਾ।
ਲੈ ਕੇ ਮੁੜੇਗਾ ਫਿਰ।
ਹਾਂ ਬੋਤਲ ਆਪਾਂ ਬੋਤਲ ਹੀ ਲੈਵਾਂਗੇ ਅੱਜ।
ਆਪਾਂ ਨੂੰ ਕੀ ਹੈ, ਜਿੱਥੇ ਮਰਜ਼ੀ ਭੇਜ ਦੇ, ਆਪਾਂ ਤਾਂ ਪੇਗ ਲਾਉਣਾ।
ਆ।
ਹੋ ਗਿਆ। ਮਾਫ ਕਰੀਂ ਛੋਟੇ ਭਾਈ, ਪਾਣੀ ਤਾਂ ਫੇਰ ਵੀ ਗਰਮ ਹੋ ਜਾਊਗਾ, ਸਰੀਰ ਗਰਮ ਹੋਣਾ ਜ਼ਰੂਰੀ ਹੈ।
ਪਿਆਰੇ।
ਓਏ ਅੱਜ ਕੋਕ ਜਿਹਾ ਆਹ ਗਲਤ ਮੰਗਾ ਲਿਆ ਠੰਡਾ ਜਿਹਾ।
ਹੈਂ?
ਠੰਡਾ ਗਲਤ ਮੰਗਾ ਲਿਆ।
ਮੈਂ ਫਿਰ ਬੱਤੇ ਨਾਲ ਗਿੱਜ ਗਿਆ ਹੁਣ।
ਅੱਛਾ।
ਹਾਂ, ਕਮਲਾ ਪਾਣੀ ਤੇ ਪੀਂਦਾ ਹੁੰਦਾ ਸੀ ਭਾਈ।
ਵਧੀਆ ਕੀਤਾ।
ਹਾਂ, ਮੇਰੀ ਦਵਾਈ ਚੱਲਦੀ ਆ ਨਾ ਉੱਥੋਂ।
ਇਹ ਤਾਂ ਆਪ ਲੀਵਰ ਖਰਾਬ ਕਰ ਦਿੰਦਾ, ਮੈਂ ਸੁਣਿਆ ਇਹ ਤਾਂ ਗੰਦੀ ਚੀਜ਼ ਹੈ, ਇਹ ਨਹੀਂ ਕੰਮ ਦੀ।
ਡਾਕਟਰ ਕਹਿੰਦਾ ਉਹਨਾਂ ਨਾਲ ਕਾਲੇ ਜਿਹੇ ਬੱਤੇ ਨਾਲ ਲਾਇਆ ਕਰ ਪੇਗ।
ਅੱਛਾ।
ਹਾਂ।
ਚੱਲ।
ਤੇ ਪਤੀਲੀ ਜੀ ਵਧੀਆ ਰਹਿ ਗਈ ਪੈਸੇ ਹਨਾ ਓਏ।
ਮੇਰੇ ਸਾਲਿਆ ਕਿਸੇ ਹੋਰ ਕੋਲ ਨਾ ਮਾਰਦੀਂ ਭਕਾਈ, ਬੰਦੇ ਬੈਠੇ ਨੇ ਉਰੇ, ਬਲਾਈ ਇੱਜ਼ਤ ਆ ਮੇਰੀ।
ਦੇਖ ਲਈ ਇੱਜ਼ਤ ਤਾਂ ਮੈਂ ਤੇਰੀ, ਚੋਰੀਆਂ ਕਰਦਾ ਸਾਲਿਆ, ਅਰੇ ਇੱਜ਼ਤ ਤਾਂ ਤੇਰੀ ਹੈ।
ਓਏ।
ਕੋਈ ਨਾ, ਕੋਈ ਨਾ, ਕਿਸੇ ਨੂੰ ਨਹੀਂ ਦੱਸਦਾ ਰਿਹਾ, ਮੈਂ ਚੁੱਪ ਕਰ ਗਿਆ।
ਮੇਰੀ ਦਾਰੂ ਪੀ ਕੇ ਭੈਣ ਦਾ ਮੇਰੇ ਦੀ ਖੜਿਆਈ ਜਾਣਾ।
ਅਰੇ ਅੰਗਰੇਜ਼ੀ ਆ ਨਾ ਓਏ।
ਅੰਗਰੇਜ਼ੀ ਆ, ਚੁੱਪ ਕਰ ਜਾ, ਮੈਂ ਕਹਿੰਦਾ ਸੀ ਤੈਨੂੰ।
ਹਾਂ।
ਕੁਛ ਖਾਣ ਨੂੰ ਮੰਗਾ ਲਾ ਕਿ ਭੈਣ ਦਾ ਥੇਲੀਆਂ ਚੱਟ ਚੱਟ ਕੇ ਟਾਈਮ ਪਾਸ ਕਰ ਲਾਂਗੇ।
ਖਾਣ ਨੂੰ ਫਿਰ ਮੈਂ ਅੰਡੇ ਮੰਗਾ ਲਾਂ?
ਉਬਲੇ ਆਂਡਾ ਮੰਗਾ ਲੈ, ਇੱਕ ਮੁੱਕਦਾ ਨਹੀਂ ਆਪਾਂ ਨੂੰ।
ਓਕੇ। ਬੱਬੂ, ਵੱਡੇ ਭਾਈ, ਦੋ ਐਂ ਕਰ, ਤਲੇ ਅੰਡੇ ਦੇ ਜਾ, ਤਲੇ ਨਾਲ ਲਾਵਾਂਗੇ ਅੱਜ।
ਤਲੇ ਨਾਲ ਲਾਏਗਾ?
ਹਾਂ।
ਮੈਨੂੰ ਤਾਂ ਉਬਲਾ ਹੀ ਦੇ ਜੀ ਬੱਬੂ। ਹਾਂ।
ਇਹਦਾ ਮੈਦਾ ਕਮਜ਼ੋਰ ਆ, ਇਹਨੂੰ ਉਬਲਾ ਦੇ ਦਈਏ, ਖਾਂਦਾ ਨਹੀਂ ਤਲਿਆ ਹੋਇਆ।
ਭੈਣ ਦਾ।
ਹੈਂ?
ਉਹ ਤੋਂ ਬਾਹਰ ਹੋ ਗਿਆ ਅੱਜ ਤਾਂ ਤੂੰ।
ਕਾਹਤੋਂ ਬਾਹਰ ਆ ਭਾਈ, ਅੱਜ ਪੈਸਾ ਆਇਆ ਹੋਇਆ।
ਪੈਸਾ ਐ ਨਹੀਂ ਦੱਸੀਦਾ ਹੁੰਦਾ ਕਿਸੇ ਨੂੰ ਵੀ ਲਾ ਕੇ ਚੱਲ, ਇਹੋ ਜਿਹਾ ਕੁਛ ਹੋ ਗਿਆ।
ਤੁਹਾਡੇ ਕੋਲੇ ਪੈਸਾ ਆਇਆ ਹੋਇਆ ਹੈ।
ਲਓ ਜੀ।
ਮਲੰਗ ਮਲੰਗ ਕੋਈ ਨਹੀਂ, ਮਲੰਗ ਨਹੀਂ ਕਹਿਣਾ ਬੱਬੂ।
ਨਾ ਨਾ, ਮਲੰਗ ਕਦੋਂ ਕਹਿੰਦਾ ਹੈ?
ਨਾ, ਆਪਾਂ ਕਾਹਨੂੰ ਕਹਿਣਾ, ਤੁਸੀਂ ਬੰਦੇ ਵਧੀਆ।
ਆ ਵਧੀਆ ਕਰਿਆ ਜਿਹੜਾ ਮੂਲੀਆਂ ਤੇ ਨੂਣ ਜਿਹਾ ਭੁੱਕ ਲਿਆ ਤੂੰ। ਪੈਗ ਪਾ ਫਿਰ।
ਪੈਗ ਪਾ ਲੈਨੇ ਆ।
ਮੇਰੀ ਗੱਲ ਸੁਣ।
ਹਾਂ।
ਪਤੀਲੀ ਦਾ ਕਿਵੇਂ ਕਰੇਗਾ ਹੁਣ ਫਿਰ ਤੂੰ?
ਪਤੀਲੀ ਵਾਲੀ ਗੱਲ ਨਾ ਛੇੜ, ਇਹਦਾ ਦੱਬ ਦੇ। ਇਹਦਾ ਘਰੇ ਜਾਂਦੇ ਨੂੰ ਹਜੇ ਜੱਗਾ ਮੇਰਾ ਜਲੂਸ ਕੱਢੂਗਾ ਤੂੰ। ਇਹਦਾ ਜਦੋਂ ਉਹਨੇ ਤੜਕੇ ਪਾਣੀ ਤੱਤਾ ਧਰਿਆ।
ਅੱਛਾ।
ਮੇਰਾ ਕੁੜਤਾ ਪਾਟੇ ਹੀ ਲੈ, ਕੁੜਤਾ ਪਾੜ ਕੇ ਗਲ 'ਚ ਨਾ ਪਾਦਾ ਤੂੰ ਤਾਂ ਕਹੀਂ।
ਉਹੀ ਲੈਣੀ ਕਾ ਕਿੱਥੇ ਉਹ ਫਿਰਦੀਆਂ ਸੀਗੀਆਂ ਗੱਤਾ ਚੁਗਣ ਵਾਲੀਆਂ, ਉਹ ਲੈ ਗਿਆ ਚੱਕ ਕੇ।
ਹੱਥ ਨੇ।
ਹੱਥ ਨੇ ਕਹਿ ਦੇ, ਉਹੀ ਕਹਿ ਦੇ।
ਉਹੀ ਕਹਿ, ਉਹਨੂੰ ਸਾਰਾ ਪਤਾ ਹੈ, ਪਿਛਲੀ ਵਾਰ ਮੈਥੋਂ ਹੱਥ ਜਾਈਓ ਹੋ ਗਿਆ ਸੀਗਾ, ਉਹਨੇ ਮੈਨੂੰ ਦੇਖ ਲਿਆ।
ਅੱਛਾ।
ਪਹਿਲਾਂ ਤਾਂ ਕੁਛ ਨਹੀਂ ਕਿਹਾ, ਜਦੋਂ ਮੈਂ ਦਿੱਤਾ ਵੇਚ, ਪਿੱਛੋਂ ਨਾਲੇ ਤਾਂ ਕਬਾੜੀ ਦੇ ਮੁੜਾ ਲਿਆ, ਨਾਲੇ ਮੇਰੇ ਲਾਏ ਚਪੇੜੇ ਉੱਥੇ।
ਤੂੰ ਭਾਫ ਨਾ ਨਿਕਲ, ਨਹੀਂ ਮੇਰਾ ਸਾਲਾ ਨਾਲ ਮੇਰੇ ਵੀ ਹਾਲ ਪਵਾਏਗਾ ਫਿਰ ਤੂੰ।
ਮੈਂ ਤਾਂ ਚੁੱਪ ਹੀ ਆ, ਮੇਰੇ ਸਾਲਾ ਤੂੰ ਨਹੀਂ ਮੁੜਦਾ।
ਨਾ ਮੈਂ ਚੁੱਪ ਆਂ ਲੈ। ਆਪਾਂ ਚੁੱਪ ਆਂ ਬਈ।
ਹੁਣ ਪਤੀਲੀ ਦੀ ਗੱਲ ਨਾ ਛੇੜੀਂ। ਆਪਾਂ ਪੈਗ ਪਾ।
ਪੈਸਾ ਤੇ ਲੈ ਤੇਰੇ ਕੋਲੇ?
ਕਿਉਂ?
20-30 ਰੁਪਏ ਹੋਣ, 10-20 ਰੁਪਏ।
ਕੀ ਹੋ ਗਿਆ?
ਜਰਦਾ ਜੁਰਦਾ ਲਵਾਂਗੇ ਹੁਣ ਬਸ। ਅੱਜ ਅੰਗਰੇਜ਼ੀ ਪੀ ਲਈਂ ਮੇਰਾ ਸਾਲਾ, ਜੇ ਪੈਸੇ ਆ ਗਏ ਆਪਣੇ ਕੋਲੇ।
ਮੇਰੇ ਕੋਲ 20-30 ਬਚੇ ਸੀ, ਉਹ ਆਂਡਿਆਂ ਦੇ ਲੱਗ ਗਏ।
ਅੱਛਾ, ਨੰਗ ਫੇਰ ਹੋ ਗਏ।
ਹਾਂ, ਆਪ ਨੰਗ, ਬਾਪ ਨੰਗ, ਤੀਜੇ ਨੰਗ ਨਾਨਕੇ।
ਚੱਕ ਫਿਰ ਕਿਸੇ ਦਾ ਹੋਰ, ਚੱਕ ਕੁਛ ਹੋਰ ਭੜਕਾ।
ਉਹ ਭਾਈ ਦਾ ਬੰਦੇ ਬੈਠੇ ਨੇ, ਮੇਰੀ ਇੱਜ਼ਤ ਹੈ, ਤੈਨੂੰ ਮੈਂ ਦੱਸੀ ਤਾਂ ਜਾਨਾ ਯਾਰ।
ਐਂ ਕਰਦੇ ਆ ਫਿਰ।
ਹਾਂ।
ਹੁਣ ਮੈਂ ਕਰੂੰ ਹੀਲਾ।
ਕਰ ਦੇ।
ਠੀਕ ਆ?
ਚੱਕ ਦੇ।
ਐਤਕੀਂ ਪੈਨਸ਼ਨ ਦਾਰੂ ਚ ਹੀ ਲਾਵਾਂਗੇ ਸਾਰੀ।
ਮੇਰੀ ਪੈਨਸ਼ਨ ਤੇ ਆ ਜਾਇਆ ਕਰ ਯਾਰ ਤੂੰ, ਮੇਰੀ ਪੈਨਸ਼ਨ ਤੇ। ਨਾਲੇ ਤੂੰ ਐ ਐਡੀ ਆਹ ਗੱਲ ਨਾ ਕਿਹਾ ਕਰ ਵੀ ਮੇਰੀ ਪੈਨਸ਼ਨ ਲੱਗੀ ਹੋਈ ਆ।
ਅੱਛਾ।
ਮੈਨੂੰ ਕਿਸੇ ਨੇ ਜਨਾਨੀ ਨਹੀਂ ਦੇਣੀ ਯਾਰ।
ਨਹੀਂ, ਹੁਣ ਤਾਂ ਕਹਿੰਦਾ ਸੀ, ਕਹਿੰਦਾ ਯਾਰੀ ਪਿੱਛੇ ਕਹਿੰਦਾ ਘਰ ਫੂਕ ਦਈਏ, ਹੈਂ? ਹੁਣ ਤੂੰ ਘਰ ਖਵਾ ਵੀ ਨਹੀਂ ਸਕਦਾ, ਲੈ ਦੱਸ।
ਉਹ ਮੇਰੇ ਸਾਲਿਆ, ਘਰ ਤਾਂ ਖਾ ਲੈ, ਘਰ ਦਾ ਨਹੀਂ ਚੱਕਰ। ਗੱਲ ਐ ਹੈ, ਜਦੋਂ ਤੂੰ ਕਹਿ ਦੇਣਾ ਵੀ ਤੇਰੀ ਪਿਆਰਿਆ ਪੈਨਸ਼ਨ ਲੱਗੀ ਐ, ਜਨਾਨੀ ਅਗਲਾ ਇਤਰਾਜ਼ ਕਰਦਾ ਵੀ ਇਹ ਤਾਂ ਵੱਡੀ ਉਮਰ ਦਾ ਹੈ।
ਵੱਡੀ ਬੁੱਢੀ ਉਮਰ ਦਾ ਕੋਈ ਨਹੀਂ, ਤੂੰ ਉਮਰ ਕਿੰਨੀ ਕੁ ਆ ਤੇਰੀ? ਆਹੀ 55 55 ਦੇ ਲਵੇ ਲਾਲੇ ਹੋਣੀ ਆ, ਹੋਰ ਕਿੰਨਾ ਕੁ ਵੱਡਾ ਤੂੰ, ਲੈ ਦੱਸ।
ਮੇਰੇ ਸਾਲਿਆ, ਇਹੋ ਜਿਹੀ ਗੱਲ ਨਹੀਂ ਕਹੀਦੀ। ਤੂੰ ਮੇਰੇ ਤੇ ਤੋਹਮਤਾਂ ਲਾਉਣਾ, ਮੇਰੀ ਉਮਰ ਐਨੀ ਨਹੀਂ ਹੈਗੀ, ਮੇਰੀ ਉਮਰ ਤਾਂ ਸਾਰੀ ਦੋ ਘੱਟ 42 ਹੈ। ਮੰਨਿਆ ਤੂੰ ਹਜੇ ਉਮਰ ਮੇਰੀ ਬਲਾਈ ਛੋਟੀ ਆ, ਜਨਾਨੀ ਮੈਨੂੰ ਦੇ ਜੂ ਜਵਾਬ, ਇਹੋ ਜਿਹੀ ਗੱਲ ਅੱਗੇ ਤੋਂ ਨਾ ਕਰੀਂ।
ਬਸ ਬਸ, ਮੇਰਾ ਸਾਲਾ ਗੱਪ ਮਰੀ ਜਾਂਦਾ। ਬੱਗੇ ਕਾਵਾਂ ਵੇਲੇ ਦਾ ਤੂੰ, ਹੈਂ?
ਮੈਂ ਨਾ ਵੀ ਪੁਰਾਣਾ ਨਹੀਂ ਮੈਂ।
ਹਾਂ। ਪਤਾ ਇਹ ਕੋਈ ਛੋਟਾ ਮੋਟੀ ਸਾਮੀ ਨਹੀਂ ਭਾਈ, ਤੂੰ ਵੱਡਾ ਬੁੜਿਆਂ ਜਾਣ ਲੱਗ ਗਿਆ, ਬੁੜਿਆਂ ਚ ਹੁਣ ਤੂੰ।
ਆਖੇ ਹੁੰਦੀ ਨਹੀਂ ਕੁਮਾਰਿਆਂ ਚ ਗਿਣਤੀ, ਹੁਣ ਛੜਿਆਂ ਚ ਨਾਂ ਹੋ ਗਿਆ।
ਹਾਂ। ਲੁਚੜਾ ਬੁੜਾ ਤੂੰ, ਲੁਚੜਾ ਬੁੜਾ।
ਹੁਣ ਤਾਂ ਭਾਵੇਂ ਦਾ ਕੋਈ ਬੁੜੀ ਟੇੜੀ ਲਵੋਂ ਦੀ ਨਹੀਂ ਲੰਘਦੀ ਆਪਣੇ ਘਰ ਦੇ।
ਆ ਤਾਂ ਕਲਫ ਜੀ ਕਰ ਲੈਣਾ ਤੂੰ, ਹੈਂ? ਮੇਰੇ ਮੂਹਰੇ ਕੀ ਲੁਕੋਆ, ਦਾਈਆਂ ਤੋਂ ਕਦੇ ਢਿੱਡ ਲੁਕਿਆ? ਆ ਤਾਂ ਕਲਫ ਜੀ ਕਰ ਲੈਣਾ ਤੂੰ, ਤਾਂ ਲੱਗਦਾ ਮਾੜਾ ਮੋਟਾ ਦੇਖਣ ਯੋਗ, ਨਹੀਂ ਤੇਰਾ ਤਾਂ ਜਮੀ ਬੇੜਾ ਪਲੀਤ ਹੋਇਆ ਪਿਆ ਭਾਈ।
ਓਏ, ਮੇਰੇ ਤਾਂ ਸਾਰੇ ਭੇਤ ਖੁੱਲ ਗਏ ਯਾਰ ਲੋਕਾਂ ਮੂਹਰੇ।
ਮੇਰੀ ਗੱਲ ਸੁਣ ਆਪਣਾ ਪਿਆਰੇ।
ਹਾਂ।
ਚੱਲੀਏ ਆਪਾਂ ਘਰੇ?
ਘਰੇ ਚੱਲਦੇ ਆਂ, ਕੋਈ ਸਲਾਦ ਪਪਾਇਆ ਤਾਂ ਖਾ ਲੈ।
ਫੇਰ ਖਾਵਾਂਗੇ ਯਾਰ, ਮੇਰੇ ਤਾਂ ਜੀ ਕੱਚਾ ਕਰਤਾ ਨੇ।
ਕਿਉਂ?
ਮੈਂ ਤਾਂ ਇੰਨੀ ਕਦੇ ਆਇਆ ਨਾ, ਮੈਂ ਕਦੇ ਸਟੈਂਡਰਡ ਦੀ ਪੀਤੀ ਨਹੀਂ ਐ।
ਐ ਪੀਤੀ ਨਹੀਂ?
ਐ ਪੀਤੀ ਨਹੀਂ ਮੈਂ ਤਾਂ। ਆਪਾਂ ਤਾਂ ਉਹੀ ਫਿਰ ਆਪਣਾ ਉਹੀ ਦਾਲ ਵਾਲੇ ਨਾਲ ਪੈਗ ਲਾਉਣ ਵਾਲੇ, ਆਪਾਂ ਨੂੰ ਕੀ ਮੱਤ ਐ, ਇਹ ਸੂਹ ਹੈ।
ਅੱਜ ਤਾਂ ਭੈਣ ਦਾ ਪਤੀਲੀ ਜੀ ਕਾਹਦੀ ਵੇਚੀ ਮੇਰਾ ਸਾਲਾ, ਆਂਡਾ, ਕਿਧਰੇ ਨਾਲ ਮੂਲੀ, ਚਟਨੀ, ਅੰਗਰੇਜ਼ੀ ਦਾਰੂ।
ਆ ਨਹੀਂ ਮੈਂ ਪੀਂਦਾ ਅੱਗੇ ਤੋਂ।
ਕਾਲਾ ਬੱਤਾ।
ਮੈਂ ਤਾਂ ਚੜਾਈ ਐ। ਘਰ ਦੀ ਕੱਢੀ ਪੀਨਾ ਹੁੰਨਾ।
ਮੈਂ ਤੂੰ ਮੁੱਕੀਆਂ ਨਾ ਖਾ ਲਈਂ ਜੁਗਨੀ ਪੀਣ ਵਾਲਿਆ ਬੰਦਿਆ, ਤੂੰ ਹਟਦਾ ਕਿਉਂ ਨਹੀਂ? ਤੈਨੂੰ ਰੱਬ ਦਾ ਖੌਫ ਨਹੀਂ ਕੋਈ ਥੋੜਾ ਬਹੁਤਾ ਵੀ, ਹੈਂ?
ਰੱਬ ਦਾ ਖੌਫ ਕੀ ਹੈ?
ਹਾਂ।
ਰੱਬ ਦਾ ਖੌਫ ਕੀ ਹੈ?
ਤੂੰ, ਹੈਂ? ਤੂੰ ਚੱਲ ਘਰ ਨੂੰ, ਤੂੰ ਦਾਲ ਦੂਲ ਬਣਾ ਘਰੇ ਜਾ ਕੇ।
ਮੈਂ ਰੋਟੀ ਬਣਾਉਣੀ ਆ ਜਾ ਕੇ, ਸੱਚ ਪਿਆਰਿਆ।
ਮੈਨੂੰ ਇੱਕ ਸੱਚੀ ਮੈਨੂੰ ਗੱਲ ਦਾ ਡਰ ਲੱਗਿਆ ਪਿਆ ਹੈ ਵੀਰ। ਮੈਨੂੰ ਜੱਗਾ ਤੜਕੇ ਕੁੱਟੂਗਾ।
ਕਿਹਨੂੰ?
ਮੈਨੂੰ।
ਤੇਰੇ ਹੱਥ ਨਾਲ ਮੇਰੇ ਹੁੰਦੇ ਜੱਗਾ?
ਹਾਂ।
ਕੋਈ ਨਾ, ਕੋਈ ਨਾ ਜੱਗੇ, ਕੋਈ ਨਾ।
ਕਿਵੇਂ ਜੱਗੇ ਕਨੀ ਹਮਲਾ ਤਾਂ ਨਹੀਂ ਕਰਤਾ ਸਾਲੇ ਨੇ? ਇਹ ਤਾਂ ਉਹ ਹੋ ਗਿਆ।